ਤੁਹਾਡਾ ਜੀ?
ਪਹਿਲਾਂ ਤਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੈਂ ਸੁਰਿੰਦਰ ਕੌਰ, ਮੌਜੂਦਾ ਪੰਚ Barian Kalan.
ਠੀਕ ਹੈ ਜੀ। ਤੇ ਜਿਹੜੇ ਪਿੰਡ ਬਾੜੀਆਂ ਦੇ ਮੌਜੂਦਾ ਸਰਪੰਚ ਆ, ਉਹਨਾਂ ਵੱਲੋਂ ਤੁਹਾਡੇ ਤੇ ਇਲਜ਼ਾਮ ਲਗਾਏ ਗਏ ਆ ਜੀ, ਤੇ ਉਹਨਾਂ ਦਾ ਕਹਿਣਾ ਹੈ ਵੀ ਇੱਕ ਤਾਂ ਜਿਹੜੀ ਉਹ ਮ, ਜਿਹੜੀ ਮਿਹਨਤੀ ਕਰਵਾ ਰਹੇ ਸੀ ਉਹਦੇ ਵਿੱਚ ਤੁਸੀਂ ਵਿਘਨ ਪਾਇਆ, ਦੂਸਰਾ ਜੀ ਉਹਨਾਂ ਨੂੰ ਤੁਹਾਡੇ ਜਿਹੜੇ ਹਸਬੰਡ ਵੱਲੋਂ ਜਾਤੀ ਸੂਚਕ ਸ਼ਬਦ ਬੋਲੇ ਗਏ ਆ, ਉਹਨਾਂ ਨੂੰ ਜਿਹੜੀ ਹੈ ਅਹ, ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਆ।
ਸਰ, ਤੁਸੀਂ ਵੀਡੀਓ ਉਹਨਾਂ ਦੀਆਂ ਚੈੱਕ ਕਰੋ, ਨੰਬਰ ਇੱਕ।
ਹੂੰ।
ਨੰਬਰ ਦੋ, ਮਾਲਪੁਰੋਂ ਤੁਸੀਂ ਦੇਖ ਸਕਦੇ, ਮੈਂ ਤਾਂ ਗਈ ਹੋਈ ਸੀਗੀ ਹਨਾ, ਤਾਂ ਮੈਂ ਤਾਂ ਕੋਲ ਵੀ ਹੈ ਨਹੀਂ, ਮੇਰੀ ਵੀਡੀਓ ਦੇ ਵਿੱਚ ਕੋਈ ਫੋਟੋ ਵੀ ਆਈ ਨਹੀਂ ਹੈਗੀ।
ਹੂੰ।
ਜੇ ਹੁਣ ਦੂਰ ਪਾਰ ਕੋਈ ਬੰਦਾ ਖੜਾ ਆ, ਦੂਰੋਂ ਕੋਈ ਏਦਾਂ ਕਹਿ ਦੇਵੇ ਤਾਂ ਇਹ ਇੱਕ ਮੀਲ ਤੋਂ ਤਾਂ ਕਿੱਦਾਂ ਉਸ ਜਨਾਨੀ ਨੂੰ ਸੁਣ ਗਿਆ ਇਹ ਗੱਲ। ਮੈਂ ਇਹ ਗੱਲ ਕਹੀ ਹੈ ਖਾਸ ਕਰ ਸਰਪੰਚ ਨੂੰ, ਠੀਕ ਹੈ। ਇਹ ਤਾਂ ਜੀ ਸਾਡੇ ਕੋਲ ਪਹਿਲਾਂ ਤਾਂ ਇਹ ਇਲੈਕਸ਼ਨ ਦਾ ਸਾਡਾ ਵਿਵਾਦ ਚੱਲਿਆ ਆ, ਨੰਬਰ ਦੋ ਸਾਡਾ ਲੰਬੜਦਾਰ, ਜੋ ਕਿ ਇਹ ਮੁੰਡਾ ਹਰਪ੍ਰੀਤ ਸਿੰਘ ਵਾ, ਇਹ ਬਾਹਾਂ ਕੱਢ ਕੱਢ ਕੇ, ਮੈਨੂੰ ਨਹੀਂ ਪਤਾ ਇਹਨੇ ਮੈਨੂੰ ਦੂਰੋਂ ਦੇਖ ਕੇ ਬਾਂਹ ਕੱਢ ਕੇ ਕੀ ਗਾਲ ਕੱਢੀ ਕੀ ਨਹੀਂ, ਮੈਂ ਨਹੀਂ ਸੁਣਿਆ ਹੈਗਾ। ਔਰ ਮੇਰੇ ਵੱਲ ਇਹਨੇ ਦੇਖ ਕੇ ਤਾਂ ਪਰੇ ਚੌਂਕ ਦੇ ਵਿੱਚ ਇਹਨੇ ਕੁਛ ਬੋਲਿਆ। ਸਾਰਾ ਹੀ ਇਹ ਮੇਨ ਮੁੱਦਾ ਇਹਨਾਂ ਦਾ ਹੀ ਆ, ਲੰਬੜਦਾਰੀ ਦਾ।
ਜਿਹੜਾ ਹਾਂ, ਜਿਹੜਾ ਵਿਵਾਦ ਪੈਦਾ ਹੋਇਆ ਇਹ ਲੰਬੜਦਾਰੀ ਕਰਕੇ?
ਲੰਬੜਦਾਰੀ ਕਰਕੇ ਹੋਇਆ।
ਹੂੰ।
ਇੰਨੇ ਚਿਰ ਦਾ ਇਹ ਵੀ ਸਰਪੰਚ ਬਣੀ ਛੇ ਮਹੀਨੇ ਤੋਂ ਪਹਿਲਾਂ ਨਾ ਮਿਹਨਤੀ ਇਹ ਰੱਖ ਹੋਈ, ਹੁਣ ਕਿਉਂ ਅੱਠ ਦਿਨ ਪਹਿਲਾਂ ਕਿਉਂ ਇਹ ਮਿਹਨਤੀ ਰੱਖ ਹੋਈ, ਇੱਕ ਹਫ਼ਤਾ ਪਹਿਲਾਂ?
ਹੂੰ। ਹੂੰ। ਹੂੰ।
ਕਿਉਂਕਿ ਉਹਨਾਂ ਨੂੰ ਪਤਾ ਸੀ ਇੱਥੇ ਵਿਵਾਦ ਹੋਣਾ ਹੈ। ਜੇ ਹੁਣ ਇਹ ਸਾਨੂੰ ਕਵੇ ਜਣਾ ਖਣਾ, ਉਹ ਨਹੀਂ ਹੈਗੇ ਸਾਡੇ ਖਿਲਾਫ ਨਹੀਂ ਉਹ ਕੁਛ ਬਣ ਰਿਹਾ। ਜੇ ਇਹਨੂੰ ਕਹਿ ਦਿੱਤਾ ਆ, ਅਸੀਂ ਸਿਰਫ ਜਿਹੜੀ ਇਹ ਭਾਜੀ ਦੀ ਗੱਲ ਕਰਦੀ ਆ, ਅਸੀਂ ਉਸ ਬੰਦੇ ਦੇ ਨਾਲ ਹੀ ਇਹਨਾਂ ਦੀ ਗੱਲ ਹੁੰਦੀ ਸੀਗੀ ਕਿ ਤੈਨੂੰ ਭਾਜੀ ਮੋੜ ਦਾਂਗੇ ਜੋ ਤੂੰ ਪਾਈ ਆ। ਇਹਨੇ ਉਹਨੂੰ ਪਿੱਛੇ ਕਰਕੇ ਆਪਣੇ ਤੇ ਲਿਆ ਕੇ ਜੋ ਇਹ ਲੰਬੜਦਾਰੀ ਦੀ ਭਾਜੀ ਦੀ ਗੱਲ ਹੋ ਰਹੀ ਸੀ ਕਿ ਪੰਦਰਾਂ ਤਰੀਕ ਨੂੰ ਆ ਤੈਨੂੰ ਮੋੜ ਦਾਂਗੇ। ਮੇਨ ਗੱਲ ਇਹ ਹੋਈ ਆ, ਇਹ ਜਨਾਨੀ ਨੇ ਖੁਦ ਕਿਹਾ ਸਾਨੂੰ ਸਰਪੰਚ ਨੇ ਕਿ ਮੈਂ ਛੇ ਮਹੀਨੇ ਦੀ ਬਣੀ ਹਾਂ, ਮੈਨੂੰ ਕਿਉਂ ਨਹੀਂ ਮੋੜੀ? ਕਿਹੜਾ ਇਲੈਕਸ਼ਨ ਆ ਜਿਹੜਾ ਪੰਜ ਸਾਲ ਤੋਂ ਪਹਿਲਾਂ ਸਰਪੰਚੀ ਦਾ ਹੁੰਦਾ ਹੈ? ਤੁਸੀਂ ਦੱਸੋ।
ਉਹ ਕਹਿੰਦੇ ਜੀ ਇਹ ਤਾਂ ਸਾਡੀ ਔਕਾਤ ਪਰਖਦੇ ਆ ਜੀ ਇਹ।
ਔਕਾਤ ਦੇ ਵਿੱਚ ਗੱਲ ਸੁਣੋ, ਉਹ ਸਾਨੂੰ ਕਹਿੰਦੇ ਜਣਾ ਖਣਾ, ਅਸੀਂ ਕੀ ਉਹਨੂੰ ਔਕਾਤ ਪਰਖਿਆ? ਅਸੀਂ ਕੁਛ ਨਹੀਂ ਉਹਨੂੰ। ਜਿਹੜਾ ਐਸਸੀ ਭਾਈ ਦਾ ਸਾਡਾ ਸਾਰਾ ਹੀ ਵਾਰਡ ਐਸਸੀ ਭਾਈਚਾਰੇ ਦਾ ਹੈ, ਸਾਨੂੰ ਉਹ ਇਹ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਹੋਰ ਮੈਂਬਰ ਖੜਾ ਕਰਨੇ ਦੀ, ਫੇਰ ਵੀ ਸਾਡੇ ਵਾਰਡ ਨੇ ਸਾਨੂੰ ਹੀ ਮੋਹਰੇ ਲਿਆਂਦਾ।
ਉਹਨਾਂ ਦੇ ਜਿਹੜੇ ਉਹ ਪਿੰਡ ਦੇ ਵਿਕਾਸ ਦੇ ਵਿੱਚ ਜਿਹੜੇ ਲੱਗੇ ਹੋਏ ਆ ਪੰਚਾਇਤ ਹੈ, ਸਮੂਹ ਪੰਚਾਇਤ ਜਿਹੜੀ ਕੰਮ ਕਰ ਰਹੀ ਹੈ, ਤੁਸੀਂ ਉਹਨਾਂ ਦੇ ਕੰਮ ਦੇ ਵਿੱਚ ਅੜਿੱਕਾ ਬਣਦੇ ਆ ਜੀ?
ਸਾਨੂੰ ਛੇ ਮਹੀਨਿਆਂ ਦੇ ਵਿੱਚ ਸਾਡੀ ਇੱਕ ਵੀ ਤੁਸੀਂ ਹਾਜ਼ਰੀ ਕੱਢ ਦਵੋ, ਉਹਨੇ ਸਾਨੂੰ ਬੁਲਾਇਆ ਹੋਵੇ ਜਾਂ ਇੱਕ ਵੀ, ਸਾਨੂੰ ਤਾਂ ਇਹ ਵੀ ਨਹੀਂ ਪਤਾ ਸਰਕਾਰੀ ਕੰਮ ਕਿਹੜਾ ਹੋਇਆ ਜਾਂ ਕਿਹੜਾ ਨਹੀਂ ਹੋਇਆ।
ਨਾ ਸਾਨੂੰ ਨਹੀਂ ਬੁਲਾਇਆ, ਨਾ ਸਾਨੂੰ ਨਹੀਂ ਦੱਸਿਆ। ਹਾਲਾਂਕਿ ਇੰਸਟਾਗ੍ਰਾਮ ਤੇ ਉਹ ਪਾਉਂਦੇ ਆ ਕਿ ਅੱਧੀ ਪੰਚਾਇਤ ਨੇ ਪਾਈਪ ਪਾਏ ਆ, ਅੱਧੀ ਗ੍ਰਾਮ ਪੰਚਾਇਤ ਨੇ, ਔਰ ਉਹਨਾਂ ਨੇ ਸਰਕਾਰੀ ਟਿਊਬਵੈੱਲ ਤੇ ਢੋਲ ਵਜਾਏ ਆ, ਉਹਨਾਂ ਨੇ ਦੇਗਾਂ ਦਿੱਤੀਆਂ। ਸਾਨੂੰ ਇਸ ਚੀਜ਼ ਦਾ ਕੁਛ ਨਹੀਂ।
ਤੇ ਜਿਹੜੇ ਆਰੋਪ ਲੱਗ ਰਹੇ ਆ ਤੁਹਾਡੇ ਤੇ, ਫਿਰ ਉਹ ਝੂਠੇ ਆ ਜੀ?
ਮੈਂ ਕਹਿੰਦੀ ਤੁਸੀਂ ਸਾਬਤ ਕਰੋ, ਤੁਸੀਂ ਉਹਨਾਂ ਦੀਆਂ ਵੀਡੀਓ 'ਚ ਸਾਬਤ ਕਰੋ। ਪਹਿਲੀ ਦਰਖਾਸਤ ਦੇ ਵਿੱਚ ਉਹਨਾਂ ਨੇ ਕਿਉਂ ਨਹੀਂ ਇਹ ਜਾਤੀ ਸ਼ਬਦ ਦਾ ਲਿਖਿਆ? ਜੋ ਕਿ ਮੰਗ ਇਹੀ ਸਰ, ਸਾਡੇ ਇਹ ਜੋ ਪਰਮਜੀਤ ਸਿੰਘ ਵਾ, ਇਹ ਢਿੱਲੇ ਹੋ ਗਏ।
ਤੇ ਹੁਣ ਮੰਗ ਕੀ ਹੈ ਆਂਟੀ ਤੁਹਾਡੀ ਜਿਹੜੀ ਆਪਣੇ ਪੁਲਿਸ ਪ੍ਰਸ਼ਾਸਨ ਤੋਂ?
ਇਹਨਾਂ ਨੂੰ ਪਤਾ ਲੱਗ ਗਿਆ, ਉਹ ਮੰਜੇ ਤੇ ਪੈ ਗਿਆ, ਆਪਰੇਸ਼ਨ ਹੋਇਆ ਯੂਨੀਵਰਸਲ ਹਸਪੀਟਲ ਦੇ ਵਿੱਚ। ਮਗਰੋਂ ਇਹਨਾਂ ਨੇ ਹੱਥ ਚੱਕੀ ਆ ਕਿ ਆਹ ਹੈ ਬਸ, ਜੋ ਸਾਨੂੰ ਨੀ ਪਤਾ ਕਿਹੜੀਆਂ ਸੰਸਥਾ ਇਹਨੇ ਇਕੱਠੀਆਂ ਕੀਤੀਆਂ, ਕਿੱਥੇ ਕਿੱਥੇ ਨੇ ਅਲੌਸਮੈਂਟਾਂ ਕਰਾਈਆਂ ਕਿ ਇਹਨਾਂ ਤੇ ਪਰਚਾ ਕਰੋ। ਪਹਿਲਾਂ ਕਿਉਂ ਨਹੀਂ ਹੋਇਆ ਹੈਗਾ ਪਰਚਾ? ਕਿਉਂ ਨਹੀਂ ਇਹ ਕਿਤੇ ਪੇਸ਼ ਹੋਏ ਹੈਗੇ? ਇਹਨਾਂ ਦੀਆਂ ਵੀ ਹਾਜ਼ਰੀਆਂ ਸਰਕਾਰੀ ਸਰਕਾਰੀ ਦਫ਼ਤਰਾਂ ਦੇ ਵਿੱਚੋਂ ਕਢਵਾਈਆਂ ਜਾਣ, ਕਿੱਥੇ ਕਿੱਥੇ ਪੇਸ਼ ਹੋਏ ਆ, ਉਹ ਵੀ ਅੱਠ ਤਰੀਕ ਤੋਂ, ਨੌਂ ਤਰੀਕ ਤੋਂ ਬਾਅਦ,
ਠੀਕ ਹੈ, ਜਾਣੀ ਕਹਿਣ ਦਾ ਮਤਲਬ ਇਹ ਹੈ ਕਿ ਲੰਬੜਦਾਰੀ ਮਿਲਣ ਤੋਂ ਬਾਅਦ ਹੀ ਸਾਰਾ ਕੁਝ ਹੋਇਆ ਜੀ ਤੁਹਾਨੂੰ?
ਸਭ ਕੁਝ ਬਾਅਦ।
ਪੰਦਰਾਂ ਤਰੀਕ ਤੋਂ ਬਾਅਦ ਚ ਜੀ ਨਹੀਂ ਇਹ ਸਰ।
ਇਹਨਾਂ ਨੇ ਘੱਟੋ ਘੱਟ ਵੀਹ ਬਾਈ ਤਰੀਕ ਤੋਂ ਮੁ- ਮੁੱਦਾ ਇਹ ਚੱਕਿਆ। ਪੰਦਰਾਂ ਤੋਂ ਬਾਅਦ ਹੀ ਜੋ ਹੋਇਆ ਇਹਨੇ ਸਾਡੇ ਖਿਲਾਫ। ਅਸੀਂ ਬੰਦਿਆਂ ਦੀਆਂ ਵੀਡੀਓ ਵੀ ਸਾਡੇ ਕੋਲ ਆਈਆਂ ਆ, ਜਿਨ੍ਹਾਂ ਤੋਂ ਇਹਨਾਂ ਨੇ ਝੂਠ ਬੋਲ ਕੇ ਕਿ ਆਮ ਜਲਾਸ ਦੇ ਵਿੱਚ ਸਾਈਨ ਕਰਨੇ ਆ, ਹਾਲਾਂਕਿ ਸਾਡੀ ਲੰਬੜਦਾਰੀ ਤੇ ਇਸ ਸਰਪੰਚ ਨੇ ਸਾਈਨ ਕਰਵਾਏ ਆ। ਇਹਨਾਂ ਨੇ ਆਪਣੇ ਪੰਚਾਂ ਦੇ ਔਰ ਆਪਣੇ ਸਟੈਂਪ ਲਾ ਕੇ ਸਾਡੇ ਖਿਲਾਫ ਇਹਨਾਂ ਨੇ ਡੀਸੀ ਦਫ਼ਤਰ ਵੀ ਦਿੱਤੇ ਔਰ ਇਹ ਵੀਡੀਓ ਵੀ ਦਿੱਤੀਆਂ ਸਾਰੇ ਦਫ਼ਤਰਾਂ ਦੇ ਵਿੱਚ। ਇਹਨਾਂ ਨੇ ਜਾਣੀ ਕਿ ਸਾਡੀ ਇੰਨੀ ਇਨਸਲਟ ਕੀਤੀ ਆ, ਜਾਂ ਸਾਡਾ ਇਹ ਰੱਦ ਕੀਤਾ ਜਾਵੇ। ਔਰ ਅਸੀਂ ਇਹਨਾਂ ਨੂੰ ਇੱਕ ਨਹੀਂ, ਅਸੀਂ ਥੋੜੇ ਬੰਦੇ ਥੋੜੇ ਬੰਦੇ ਛੱਡੇ ਜਿਨ੍ਹਾਂ ਦੇ ਨਹੀਂ ਨਾਂ ਲਿਖਾਏ, ਔਰ ਸਾਡਾ ਪਰਚਾ ਕਿਉਂ ਨਹੀਂ ਕੱਢਦੇ? ਅਸੀਂ ਵੀ ਦਰਖਾਸਤ ਦਿੱਤੀ ਗੋ, ਅਸੀਂ ਵੀ ਉਦੋਂ ਦਿੱਤੀ ਆ।
ਤੁਸੀਂ ਕਦੋਂ ਦਿੱਤੀ ਸੀ ਸਰਕਾਰ ਜੀ?
ਇਹ ਲੈ ਕੇ ਆਈਓ ਆ ਬਾਰਾਂ ਬੰਦੇ, ਸਰਪੰਚ ਸਾਹਿਬ ਨਾਲ ਬਾਰਾਂ ਚੌਦਾਂ ਬੰਦੇ। ਸਾਡੇ ਪਰਮਜੀਤ ਹੋਣੇ ਉਹ ਇਕੱਲੇ ਬੰਦੇ। ਲੜਾਈ ਦਾ ਮੁੱਦਾ ਇਹਨਾਂ ਨੇ ਬਣਾਇਆ ਹੈ ਜਾਂ ਅਮ, ਪਰਮਜੀਤ ਨੇ ਬਣਾਇਆ, ਇਹ ਤੁਸੀਂ ਦੱਸੋ ਪਹਿਲਾਂ।
ਉਹ ਤਾਂ ਸਰ ਅਸੀਂ ਇਹਨਾਂ ਨੂੰ ਇਹ ਪੁੱਛਿਆ ਕਿ ਇੱਥੋਂ ਅਸੀਂ ਕਰ ਲਈਏ, ਉਹਨੀ
ਮਾਈਕ ਲੱਗ ਗਿਆ।
ਅ ਸਿਰਫ ਅਸੀਂ ਉਹਨਾਂ ਨੂੰ ਇਹੀ ਕਿਹਾ ਕਿ ਇੱਥੋਂ ਅਸੀਂ ਹੁਣ ਨਹੀਂ ਪਾ ਸਕਦੇ ਆ। ਉੱਥੋਂ ਹੀ ਬਸ ਵਿਵਾਦ ਹੋਇਆ, ਕਹਿੰਦੇ ਏਦਾਂ ਜਣਾ ਖਣਾ ਕਿੱਦਾਂ ਹਜੇ ਹੱਥ ਲਾ ਲਓ, ਇੱਥੋਂ ਗੱਲ।
ਬਸ ਉਸ ਗੱਲ ਦਾ ਇਹਨੇ ਜਾਣ ਕੇ ਵਿਵਾਦ ਸਟਾਰਟ ਕੀਤਾ, ਜਣਾ ਖਣਾ ਇਹਨੇ ਸ਼ਬਦ ਕਿਹਾ ਜੀ ਪਹਿਲਾਂ।
ਜਿਨ੍ਹਾਂ ਦਾ ਇਹ ਜਿਨ੍ਹਾਂ ਦਾ ਸਰ ਇਹ ਕਹਿੰਦੀ ਹੈ ਨਾ ਕਿ ਉਹਨਾਂ ਦਾ ਇਹਨਾਂ ਕੋਲ ਕੁਛ ਨਹੀਂ, ਪੰਜ ਕਿੱਲੇ ਕੋਈ ਵੀ ਜਾ ਕੇ ਸਾਬਤ ਕਰੇ, ਪੰਜ ਕਿੱਲੇ ਸਫੈਦਿਆਂ ਦੇ ਅਸੀਂ ਉਹਨਾਂ ਦੇ ਲਾਇਓ ਆ। ਕਦੀ ਉਹਨਾਂ ਨੇ ਸਾਡੇ ਕਦੀ ਸਾਡੇ ਕੋਲੋਂ ਨਹੀਂ ਮਾਮਲਾ ਨਹੀਂ, ਘਰ ਦੀਆਂ ਚਾਬੀਆਂ ਸਾਡੇ ਕੋਲ, ਜ਼ਮੀਨ ਸਾਰੀ ਸਾਡੇ ਕੋਲ, ਛੇ ਦੁਕਾਨਾਂ ਸਾਡੇ ਅਕਾਊਂਟ ਚੈੱਕ ਕਰੋ, ਅਸੀਂ ਉਹਨਾਂ ਨੂੰ ਪਾਇਓ ਆ ਪੈਸੇ ਵਾਰ।
ਉਹਨਾਂ ਦੀਆਂ ਛੇ ਦੁਕਾਨਾਂ ਅਸੀਂ ਸੇਲ ਕੀਤੀ।
ਤੇ ਜੇ ਤੇ ਨਾ ਆਂਟੀ ਅਹ ਜਿਹੜੀ ਪਾਰਕ ਆ ਬਾਬਾ ਸਾਹਿਬ ਦੀ, ਤੇ ਉਹਨੂੰ ਕਿੱਦਾਂ ਤੁਸੀਂ ਦੇਖ ਰਹੇ ਹੋ ਉਸ ਪਾਰਕ ਨੂੰ ਜਿਹੜਾ?
ਸਰ ਅਸੀਂ ਤਾਂ ਉਹਨਾਂ ਨੂੰ ਲੰਘਦੇ ਵੜਦੇ, ਸਾਡੀ ਉਹ ਤੋਂ ਅੱਗੇ ਮੋਤੀਆਂ ਜ਼ਮੀਨ ਵਾ, ਅਸੀਂ ਉਹਨਾਂ ਨੂੰ ਮੱਥਾ ਟੇਕ ਕੇ ਜਾਂਦੇ, ਪਰ ਅੱਜ ਤੱਕ ਅਸੀਂ ਉੱਥੇ ਨਾ ਸਾਨੂੰ ਕਦੀ ਬੁਲਾਇਆ ਨਾ ਗਏ। ਅਸੀਂ ਕਿੱਦਾਂ, ਤੁਸੀਂ ਸੋਚੋ ਕਿੱਦਾਂ ਉੱਥੇ ਕਰ ਸੜਕ ਤੇ ਹੈਗਾ ਆ। ਇਹ ਸਾਰੇ ਸਾਡੇ ਤੇ ਵਿਵਾਦ ਉਠਾਉਂਦੇ ਝੂਠਾ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੇਰਾ ਨਾਮ ਜੋਰਾਵਰ ਸਿੰਘ ਜੀ, ਪਿੰਡ ਮੇਰਾ Barian Kalan, ਜ਼ਿਲ੍ਹਾ hoshiarpur.
ਜੀ। ਜੀ। ਠੀਕ ਹੈ, ਤੇ ਕੀ ਮਸਲਾ ਹੋਇਆ ਜਿਹੜਾ ਪਿਛਲੀ ਦਿਨੀ ਤੁਹਾਡੇ ਜਿਹੜਾ ਪੰਚਾਇਤ ਵੱਲੋਂ ਤੁਹਾਡੇ ਤੇ ਜਿਹੜੇ ਆਰੋਪ ਲਗਾਏ ਗਏ ਆ?
ਭਾਜੀ, ਕੋਈ ਮਸਲਾ ਨਹੀਂ ਹੈਗਾ ਇਹਦੇ ਵਿੱਚ। ਸਾਡੇ ਪਿੰਡ ਦੀ ਮੌਜੂਦਾ ਸਰਪੰਚ ਨੇ, ਸਾਡੇ ਬਾਹਰ ਕੈਨੇਡਾ ਜੀ ਰਹਿੰਦੇ ਆ ਤਾਇਆ ਜੀ ਹੁਣੀ, ਉਹਨਾਂ ਦੀ ਜ਼ਮੀਨ ਸੀ, ਉਹਦੇ ਨਾਲ ਇਹ ਮਿੰਤੀ ਕਰਾਉਂਦੇ ਪਏ ਸੀਗੇ। ਜਿੱਦਾਂ ਬਲਾਸਪੁਰ ਦੀ ਰੋਡ ਜਾਂਦਾ, ਉਹਦੇ ਨਾਲੋਂ ਮਿੰਤੀ ਕਰਦੇ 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 ਅਸੀਂ ਉੱਥੇ ਤੱਕ ਚੱਲ ਗਏ ਜਿੱਥੇ ਸਾਡੀਆਂ ਦੁਕਾਨਾਂ ਸੀਗੀਆਂ।
ਹੂੰ।
ਸਾਡੇ ਤਾਇਆ ਜੀ ਹੁਣਾਂ ਦੀਆਂ ਦੁਕਾਨਾਂ, ਅਵਤਾਰ ਸਿੰਘ ਤੇ ਕੇਹਰ ਸਿੰਘ ਕੈਨੇਡੀਅਨ ਆ ਜੀ ਤੇ ਰਿਸ਼ਪਾਲ ਸਿੰਘ ਜੀ, ਤੇ ਉਹਨਾਂ ਦੀਆਂ ਦੁਕਾਨਾਂ ਦੇ ਕੋਲ ਥੋੜਾ ਜਿਹਾ ਥੈਂ ਸਾਡਾ ਨਿਕਲ ਗਿਆ।
ਹੂੰ। ਹੂੰ।
ਜਦੋਂ ਮਿਹਨਤੀ ਕਰਾ ਕੇ ਪਟਵਾਰੀ ਸਾਹਿਬ ਤੇ ਕਾਨਗੋ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਹੋਰ ਕਿਤੇ ਮਿਹਨਤੀ ਤਾਂ ਨਹੀਂ, ਉਹ ਕਹਿੰਦੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਜਿੱਥੇ ਮੂਰਤੀ ਲੱਗੀ ਉਹ ਉੱਥੇ ਸਾਡੀ ਮਿਹਨਤੀ ਬਚਦੀ ਪਈ ਆ, ਉੱਥੇ ਕਰਨੀ ਆ। ਜਦੋਂ ਉਹ ਚਲ ਗਏ, ਜਾਣ ਤੋਂ ਬਾਅਦ ਚ ਫਾਦਰ ਸਾਹਿਬ ਨੇ ਸਾਡਿਆਂ ਨੇ ਪੁੱਛਿਆ ਸਰਪੰਚ ਸਾਹਿਬ ਕੋਲੋਂ ਕਿ ਸਰਪੰਚ ਸਾਹਿਬ, ਇੱਥੇ ਤੱਕਰ ਜਿੱਥੇ ਇੱਟ ਲਵਾਈ ਆ ਤੁਸੀਂ ਆਪ, ਤੇ ਇੱਥੋਂ ਅਸੀਂ ਹੁਣ ਬਗਲ ਲਈਏ? ਤਾਂ ਉਹਨੇ ਇਹ ਗੱਲ ਕਹੀ, ਕਹਿੰਦੀ ਹੈ ਕਿ ਇੱਥੇ ਕੋਈ ਵੀ ਜਣਾ ਖਣਾ ਹਨਾ ਇਸ ਜਗ੍ਹਾ ਨੂੰ ਹੱਥ ਨਹੀਂ ਲਾਊਗਾ ਜੀ। ਜਣਾ ਖਣਾ ਹੱਥ ਲਾਉਣ ਦੇ ਨਾਲ ਨਾਲ ਇਹ ਜੀ ਹੌਲੀ ਹੌਲੀ ਗੱਲ ਵੱਧਦੀ ਵੱਧਦੀ ਵੱਧਦੀ। ਫਾਦਰ ਸਾਹਿਬ ਕਹਿੰਦੇ ਮੈਂ ਪ- ਚਾਰ ਵਾਰੀ ਮੈਂ ਪੰਚਾਇਤ ਮੈਂਬਰ ਬਣਿਆ, ਤਿੰਨ ਵਾਰੀ ਮੇਰੀ ਵਾਈਫ ਪੰਚਾਇਤ ਮੈਂਬਰ ਬਣੀ ਆ। ਸਾਡੇ ਦਾਦਾ ਜੀ ਸਾਡੇ ਦਾ ਮੋਹਨ ਸਿੰਘ ਲੰਬੜਦਾਰ ਪੰਜਾਹ ਸੱਠ ਸਾਲ ਤੋਂ ਲੰਬੜਦਾਰ ਆ ਜੀ, ਉਹ ਰਹੇ, ਉਹ ਐਕਸਪਾਇਰ ਹੋ ਗਏ ਆ, ਤੇ ਤੁਸੀਂ ਕਹੀ ਜਾਂਦੇ ਆ ਕਿ ਇੱਥੇ ਜਣਾ ਖਣਾ ਆ ਹਨਾ। ਇਦਾਂ ਸਰ ਕਰਦੇ ਕਰਦੇ ਤਕਰਾਰ ਵੱਧ ਗਈ ਜੀ।
ਠੀਕ ਹੈ ਜੀ। ਜਿਸ ਤਰ੍ਹਾਂ ਨਾਲ ਤੁਹਾਡੇ ਤੇ ਆਰੋਪ ਲੱਗੇ ਆ ਵੀ ਸਰਪੰਚ ਸਾਹਿਬ ਦਾ ਇਹ ਕਹਿਣਾ ਹੈ ਵੀ ਉਹਨਾਂ ਦਾ ਜਿਹੜਾ ਉੱਥੇ ਜਗ੍ਹਾ ਦੇ ਨਾਲ ਲੈਣਾ ਦੇਣਾ ਕੋਈ ਨਹੀਂ ਹੈਗਾ ਵਾ। ਉਹ ਜਿਹੜੀਆਂ ਦੁਕਾਨਾਂ ਦਾ ਨੌ ਦੁਕਾਨਾਂ, ਉਹਦੇ ਵਿੱਚੋਂ ਕਹਿੰਦੇ ਵੀ ਇੱਕ ਦੀ ਪਾਵਰ ਅਟਾਰਨੀ ਇਹਨਾਂ ਦੇ ਕੋਲ ਹੈ, ਬਾਕੀ ਅੱਠ ਦੁਕਾਨਾਂ ਦੀ ਜਿਹੜੀ ਆ ਉਹ ਨਹੀਂ ਹੈਗੀ ਕੋਈ।
ਸਰ ਪਤਾ ਛੇ ਦੁਕਾਨਾਂ, ਨੌ ਦੁਕਾਨਾਂ ਆ ਉੱਥੇ ਜੀ।
ਜੀ।
ਤਿੰਨ ਛੇ ਦੁਕਾਨਾਂ ਹੈਗੀਆਂ ਅਵਤਾਰ ਸਿੰਘ ਤੇ ਪਾਲ ਸਿੰਘ ਜੀ ਦੀਆਂ ਜੀ, ਉਹ ਸਾਡੇ ਤਾਇਆ ਜੀ ਹੁਣੀ ਆ।
ਹੂੰ। ਹੂੰ।
ਛੇ ਦੁਕਾਨਾਂ ਦੀ ਪਾਵਰ ਆਫ ਅਟਾਰਨੀ ਸਾਡੇ ਡੈਡੀ ਹੁਣਾਂ ਨੂੰ ਦਿੱਤੀ ਗਈ, ਉਹਨੇ ਸੇਲ ਕੀਤੀਆਂ ਜੀ।
ਹੂੰ। ਜੀ।
ਛੇ ਦੁਕਾਨਾਂ ਨੂੰ ਸੇਲ ਕਰਨੇ ਦੇ ਪੇਪਰਾਂ ਉੱਤੇ ਮੇਰੇ ਫਾਦਰ ਸਾਹਿਬ ਦੇ ਸਾਈਨ ਆ ਜੀ, ਕਿਉਂਕਿ ਸੇਲ ਆਊਟ ਦਾ ਪੇਪਰ ਤਾਇਆ ਜੀ ਹੁਣੇ ਭੇਜਿਆ ਸੀ। ਕਹਿੰਦੇ ਕਿ ਤੁਸੀਂ ਜਿਹੜੀ ਨਾਲ ਦੀ ਜ਼ਮੀਨ ਨਿਕਲਦੀ ਆ ਜੀ, ਸਾਨੂੰ ਅਸੀਂ ਛੋਟੇ ਛੋਟੇ ਹੁੰਦੇ ਸੀ, ਸਾਨੂੰ ਪਤਾ ਕਿ ਸਾਡੇ ਜਿਹੜੇ ਕੇਹਰ ਸਿੰਘ ਕੈਨੇਡੀਅਨ ਸੀਗੇ ਸਾਡੇ ਦਾਦਾ ਜੀ, ਉਹਨੇ ਉਹ ਜਿਹੜੀ ਜ਼ਮੀਨ ਆ ਉਹ ਕਿਹਾ ਸੀਗਾ ਕਿ ਇਸ ਮਾਰਕੀਟ ਦੇ ਵਿੱਚ ਕੋਈ ਵੀ ਬਾਥਰੂਮ ਲਈ ਜਗ੍ਹਾ ਨਹੀਂ ਹੈਗੀ, ਤੇ ਤੁਸੀਂ ਇੱਥੇ ਬਾਥਰੂਮ ਬਣਾਉਣ ਦੇ ਲਈ ਯਾਨੀ ਕਿ ਗੱਲਾਂ ਕਰਦੇ ਹੁੰਦੇ ਸੀ ਕਿ ਛੱਡੀ ਆ ਜੀ।
ਹੂੰ। ਹੂੰ। ਹੂੰ।
ਇਸ ਕਰਕੇ ਜਦੋਂ ਮਿੰਤੀ ਹੋਈ ਤਾਂ ਉਹ ਜਿਹੜੀ ਕੰਧ ਤੁਸੀਂ ਦੇਖਿਓ, ਉਹ ਕੰਧ ਦੇ ਸੇਧ ਨੂੰ ਉੱਥੇ ਤੱਕ ਜ਼ਮੀਨ ਛੱਡੀ ਗਈ ਜੀ। ਜੋ ਵੀ ਜਰੀਬਾਂ ਮਿੰਤੀ ਦੇ ਨਾਲ ਆਉਂਦੀਆਂ ਪਈਆਂ ਸੀਗੀਆਂ, ਉੱਥੇ ਤੱਕ ਜਰੀਬ ਲੱਗੀ ਗਈ। ਉਸ ਤੋਂ ਬਾਅਦ ਚ ਹੀ ਕਾਨਗੋ ਤੇ ਪਟਵਾਰੀ ਸਾਹਿਬ ਨੇ ਕਿਹਾ ਕਿ ਇੱਥੋਂ ਲੈ ਕੇ ਅੱਗੇ ਤੁਹਾਡੀ ਜ਼ਮੀਨ ਆ ਜਿਹੜੀ ਪੰਚਾਇਤ ਦੀ ਜ਼ਮੀਨ ਆ, ਇੱਥੇ ਤੱਕ ਜੀ ਜੋ ਪਿਛਲੇ ਮਾਲਕ ਆ ਉਹਨਾਂ ਦੀਆਂ ਜ਼ਮੀਨਾਂ ਹੈ, ਜੋ ਵੀ ਪਿੱਛੇ ਮਾਲਕ ਹੈਗੇ ਆ, ਦੁਕਾਨਾਂ ਵਾਲੇ ਜੋ ਵੀ ਜਿਹੜੇ ਵੀ ਆ, ਉੱਥੇ ਤੱਕ ਇੱਥੋਂ ਸਰਕਾਰ ਦੀ ਜ਼ਮੀਨ ਸ਼ੁਰੂ ਹੁੰਦੀ ਹੈ ਜੀ।
ਠੀਕ ਹੈ, ਤੇ ਜਿਹੜੀ ਇਹ ਗੱਲਬਾਤ ਵਧੀ ਹੈ ਕਿਸ ਮਸਲੇ ਨੂੰ ਲੈ ਕੇ? ਕਿਉਂਕਿ ਸਰਪੰਚ ਸਾਹਿਬ ਕਹਿੰਦੇ ਵੀ ਅਹ ਜਿਹੜੇ ਹੈ ਪਰਮਜੀਤ ਸਿੰਘ ਵੱਲੋਂ ਜਿਹੜੇ ਆ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਆ, ਉਹਨਾਂ ਨੂੰ ਬਹੁਤ ਭੱਦੀ ਸ਼ਬਦਾਵਲੀ ਜਿਹੜੀ ਆ ਵਰਤੀ ਗਈ ਆ, ਉਹਨਾਂ ਦਾ ਜਿਹੜਾ ਅ, ਮਾਣ ਸਨਮਾਨ ਨੂੰ ਠੇਸ ਪਹੁੰਚੀ ਹੈ ਜੀ।
ਨਹੀਂ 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 ਸਰ, ਇੱਥੇ ਕੋਈ ਵੀ ਬੰਦੇ ਜਿੰਨੇ ਵੀ ਉੱਥੇ ਗਵਾਹ ਸੀਗੇ, ਪੰਚਾਇਤ ਦੇ ਚਾਰ ਪੰਜ ਮੈਂਬਰਾਂ ਨੂੰ ਛੱਡ ਕੇ, ਇੱਕ ਅਮਨਦੀਪ ਨੂੰ ਛੱਡ ਕੇ, ਉਹਦੇ ਬ੍ਰਦਰ ਨੂੰ ਛੱਡ ਕੇ, ਇੱਕ ਪੰਚਾਇਤ ਮੈਂਬਰ ਸਾਡੇ ਰਾਮਪਾਲ ਜੀ ਪੰਚਾਇਤ ਮੈਂਬਰ ਆ, ਉਹਨਾਂ ਦੇ ਵਿਰੁੱਧ ਖੜੇ ਸੀਗੇ ਪੰਚਾਇਤ ਮੈਂਬਰ, ਉਹਨਾਂ ਨੂੰ ਛੱਡ ਕੇ ਇੱਕ ਛੋਟੀ ਬਾੜੀ ਤੋਂ ਬਾੜੀਆਂ ਖੁਰਦ ਦਾ ਟੈਂਟ ਦਾ ਕੰਮ ਕਰਦਾ ਸ਼ਾਮ ਸ਼ਾਮ ਕੁਮਾਰ, ਪਤਾ ਨਹੀਂ ਸ਼ਾਮੂ ਜੀ ਉਹਨੂੰ ਕਹਿੰਦੇ ਆ, ਉਹਨੂੰ ਛੱਡ ਕੇ ਉੱਥੇ ਜਿੰਨੀਆਂ ਵੀ ਦੁਕਾਨਾਂ ਆ, ਸਾਰੀਆਂ ਦੁਕਾਨਾਂ ਵਾਲਿਆਂ ਤੋਂ ਸਾਬਤ ਕੀਤਾ ਜਾਵੇ ਕਿ ਅਸੀਂ ਇੱਥੇ ਐਸਸੀ ਸ਼ਬਦ ਬੋਲਿਆ।
ਹੂੰ ਹੂੰ। ਹੂੰ ਹੂੰ।
ਸਾਡਾ ਤਾਂ ਭਾਈਚਾਰਾ ਹੈ ਜੀ sc samaj ਦੇ ਨਾਲ ਆ। ਜਦੋਂ ਹੁਣ ਵਾਰਡਬੰਦੀ ਹੋਈ ਹੈ, ਜਦੋਂ ਪਹਿਲਾਂ ਵਾਰਡਬੰਦੀਆਂ ਨਹੀਂ ਸੀਗੀਆਂ ਤਾਂ ਸਾਰਿਆਂ ਨਾਲੋਂ ਜ਼ਿਆਦਾ ਵੀ ਕਈ ਵਾਰੀ ਵੋਟ ਸਾਡੇ ਫਾਦਰ ਸਾਹਿਬ ਨੂੰ ਪਈ ਆ, ਕਿਉਂਕਿ ਸਾਰੀ ਪਿੰਡ ਦੇ ਸਹਿਯੋਗ ਨਾਲ ਹੀ ਜੀ ਉਹ ਬਣੇ ਆ।
ਹੂੰ ਹੂੰ
ਫਿਰ ਸੈਕੰਡ ਉਹ ਇੱਕ ਵਾਰੀ ਸਰਪੰਚੀ ਦੇ ਇਲੈਕਸ਼ਨ ਤੇ ਲੜੇ ਆ ਜੀ। ਤਾਂ ਇਹ ਤੋਂ ਪਹਿਲਾਂ ਜਿਹੜੇ ਸਰਪੰਚ ਸਾਹਿਬ ਸੀ ਉਹਨਾਂ ਦੇ ਆਪੋਜ਼ਿਟ ਅਸੀਂ ਚਲੋ ਹਾਰ ਗਏ, ਪਰ ਸਾਡੀ ਸੈਕੰਡ ਤੇ ਵੋਟ ਰਹੀ ਆ ਜੀ। ਉਹ ਸਾਰੇ sc samaj ਦੇ ਭਾਈਚਾਰੇ ਨੇ ਪਾਈ ਆ ਜੀ, ਤਦ ਹੀ ਅਸੀਂ ਇੰਨੀ ਦੂਰ ਤੱਕ ਗਏ ਆ ਜੀ। ਜੇ ਸਾਡਾ ਐਸਸੀ ਆਨੰਦ ਹੁੰਦਾ ਤਾਂ ਅਸੀਂ ਤਾਂ ਹੁਣ ਵੀ ਕਹਿੰਦੇ ਆ ਬਾਬਾ ਸਾਹਿਬ ਅੰਬੇਦਕਰ ਜੀ, ਹਨਾ ਜੀ। ਜੇ ਸਰ ਸਾਡੇ ਇਦਾਂ ਦੀ ਦਿਲ 'ਚ ਹੋਵੇ ਤਾਂ ਇਹ ਨਹੀਂ ਕੋਈ ਗੱਲ ਹੈਗੀ।
ਹਾਂਜੀ, ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਜਿਹੜੀ ਬਾਬਾ ਸਾਹਿਬ ਦੀ ਜਿਹੜੀ ਉੱਥੇ ਜਗ੍ਹਾ ਹੈਗਾ ਉਹ- ਉਹਦੇ ਉੱਪਰ ਵੀ ਇਹਨਾਂ ਨੇ ਜਿਹੜੀ ਹੈਗੀ ਆ ਸਾਨੂੰ ਅ, ਕੰਮ ਕਰਨ ਤੋਂ ਰੋਕਿਆ ਹੈ, ਬਾਬਾ ਸਾਹਿਬ ਨੂੰ ਵੀ ਯਾਨੀ ਅਪਮਾਨਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ।
ਸਰ ਮੇਰੀ ਮਦਰ ਆ ਸੁਰਿੰਦਰ ਕੌਰ, ਇਹ ਮੌਜੂਦਾ ਪੰਚਾਇਤ ਮੈਂਬਰ ਆ।
ਜੀ। ਜੀ।
ਇਹਨਾਂ ਨੂੰ ਅੱਜ ਤੱਕਰ ਵੀ ਉਹਨੇ ਜਿੰਨੀਆਂ ਵੀ ਇਹਨਾਂ ਦੀਆਂ ਮੀਟਿੰਗਾਂ ਹੋਈਆਂ, ਜਿੰਨੀਆਂ ਵੀ ਜੋ ਕੁਝ ਵੀ ਇਹਨਾਂ ਦੀਆਂ ਹੋਈਆਂ ਜੀ, ਇਹਨੇ ਇੱਕ ਵੀ ਮੀਟਿੰਗ 'ਚ ਉਹਨਾਂ ਨੂੰ ਨਹੀਂ ਸੱਦਿਆ। ਮੀਟਿੰਗ ਦੇ ਜਿੰਨੇ ਵੀ ਮੁੱਦੇ ਆ, ਸਾਨੂੰ ਪਤਾ ਲੱਗਦਾ ਪਿੰਡ ਦੇ ਵਿੱਚ ਜੀ ਪਾਈਪਾਂ ਦੀ ਲਾਈਨ ਪਈ ਆ, ਪਾਣੀ ਦੀ ਵਾਟਰ ਸਪਲਾਈ ਦੀ ਲਾਈਨ ਪਈ ਆ। ਇਹਨੇ ਉਹਦੇ ਵਿੱਚ ਵੀ ਕਿਹਾ ਲੋਕਾਂ ਨੂੰ ਕਿ ਦੇਖੋ ਅੱਧੀ ਪੰਚਾਇਤ ਨੇ ਪਾਣੀ ਦੀ ਲਾਈਨ ਪਵਾਤੀ ਜੀ। ਦੱਸੋ ਸਰ, ਗ੍ਰਾਂਟ ਗਵਰਨਮੈਂਟ ਦੀ ਦੇਣੇ ਵਾਲੇ ਵੱਡੇ ਵੱਡੇ ਅਫਸਰ ਸਾਡੇ ਡਾਕਟਰ ਸਾਹਿਬ ਵਗੈਰਾ, ਜਿਹਨੀ ਸਤਾਈ ਲੱਖ ਰੁਪਈਆ, ਪੱਚੀ ਪਤਾ ਨਹੀਂ ਸਤਾਈ ਲੱਖ ਰੁਪਈਆ ਉਦੋਂ ਰਹਿ ਗਿਆ ਸੀ ਜਦੋਂ ਕਿ ਸਾਡੇ ਇਲੈਕਸ਼ਨ ਹੋ ਗਏ ਸੀ, ਜਦੋਂ ਕਿ ਪੰਚਾਇਤਾਂ ਖਾਰਜ ਹੁੰਦੀਆਂ ਸੀ, ਉਹਦੇ ਵਿੱਚ ਲਾ ਜੀ ਬਾਈ ਤੋਂ ਸਤਾਈ ਲੱਖ ਦੇ ਵਿੱਚ ਵਿੱਚ ਪੈਸੇ ਰਹਿ ਗਏ ਸੀ। ਉਸ ਤੋਂ ਬਾਅਦ ਅੱਜ ਤੱਕ ਸਾਡੇ ਡਾਕਟਰ ਸਾਹਿਬ ਨੇ ਇਦਾਂ ਨਹੀਂ ਕੀਤਾ, ਹਰੇਕ ਪਿੰਡ ਦੇ ਵਿੱਚ ਵੱਧ ਚੜ ਕੇ ਸਹਿਯੋਗ ਦਿੱਤਾ। ਸਿਰਫ ਹੀ ਨਹੀਂ ਇੱਕ ਪਾਣੀ ਦੀ ਲਾਈਨ ਪਾਈ, ਉਹ ਕਹੀ ਜਾਂਦੀ ਆ ਕਿ ਅੱਧੀ ਪੰਚਾਇਤ ਨੇ ਪਾਈ। ਸਾਡੇ ਤਿੰਨ ਚਾਰ ਮੈਂਬਰ ਆ ਜੀ, ਦੋ ਜਨਰਲ ਮੈਂਬਰ ਆ, ਦੋ ਐਸਸੀ ਮੈਂਬਰ ਆ, ਉਹਨਾਂ ਨੂੰ ਅੱਜ ਤੱਕ ਵੀ ਨਹੀਂ ਸੱਦਿਆ ਨਹੀਂ ਹੈਗਾ। ਉਹਨਾਂ ਦੇ ਇੱਕ ਸਾਡੇ ਮੈਂਬਰ ਆ, ਪੰਚਾਇਤ ਮੈਂਬਰ ਜਨਰਲ ਆ, ਉਹਨਾਂ ਦੇ ਹਸਬੈਂਡ ਲੰਬੜਦਾਰ ਆ ਜੀ।
ਉਹਨਾਂ ਨੂੰ ਵੀ ਨਹੀਂ ਅੱਜ ਤੱਕ ਨਹੀਂ ਸੱਦਿਆ ਕਿ ਪੰਚਾਇਤ ਦੇ ਵਿੱਚ ਆਹ ਕੰਮ ਹੁੰਦੇ ਪਏ ਆ ਜਾਂ ਕੁਛ। ਅਸੀਂ ਦੱਸੋ ਇਹਨਾਂ ਦੇ ਕੋਈ ਵੀ ਦੱਸ ਦੇਣ ਇਹਨਾਂ ਦੀਆਂ ਕਿੰਨੀਆਂ ਫੋਟੋਆਂ ਆ, ਇਹਨਾਂ ਦੀ ਇੰਸਟਾਗ੍ਰਾਮ ਆਈਡੀ ਆ ਜੀ, ਸਾਰੀਆਂ ਫੋਟੋਆਂ ਦੇ ਵਿੱਚ ਇਹੀ ਆ ਜੀ। ਜੇ ਅਸੀਂ ਉੱਥੇ ਹੋਈਏ, ਅੱਜ ਹੀ ਨਹੀਂ ਸਾਡੀਆਂ ਵੀਡੀਓ ਬਣਾਈਆਂ ਆ, ਜੇ ਅਸੀਂ ਇਹਨਾਂ ਦੀਆਂ ਕੰਮਾਂ 'ਚ ਵਿਘਨ ਪਾਉਂਦੇ ਤੇ ਪਹਿਲਾਂ ਨਹੀਂ ਵੀਡੀਓ ਬਣਾ ਸਕਦੇ ਸੀਗੇ ਜੀ। ਇਸ ਕਰਕੇ ਅਸੀਂ ਸਾਨੂੰ ਸਰ ਸੱਦਦੇ ਹੀ ਨਹੀਂ ਇਹ, ਸੱਦਣ ਤਾਂ ਅਸੀਂ ਇਹਨਾਂ ਦੇ ਕੋਲ ਆਈਏ। ਇਹਨੀ ਜੀ ਆਪੇ ਹੀ ਕਰਦੇ ਆ, ਸਾਨੂੰ ਤਾਂ ਪਤਾ ਹੀ ਨਹੀਂ ਕੀ ਕਰੀ ਜਾਂਦੇ ਆ ਕੀ ਨਹੀਂ ਕਰੀ ਜਾਂਦੇ। ਅਸੀਂ ਇਦਾਂ ਦਾ ਕੰਮ ਨਹੀਂ। ਸਾਡੇ ਫਾਦਰ ਸਾਹਿਬ ਦੋ ਵਾਰੀ ਚਾਰ ਵਾਰੀ ਪੰਚਾਇਤ ਮੈਂਬਰ ਰਹੇ ਆ, ਦੋ ਵਾਰੀ ਮਦਰ ਸਾਡੇ ਰਹੇ ਆ, ਦਾਦਾ ਜੀ ਲੰਬੜਦਾਰ। ਅਸੀਂ ਤਾਂ ਪਿੰਡ ਦਾ ਸਹਿਯੋਗ ਕਰਨਾ ਚਾਹੁੰਦੇ ਆ, ਅਸੀਂ ਪਿੰਡ 'ਚ ਵਿਘਨ ਥੋੜੀ ਪਾ ਸਕਦੇ ਆ ਜੀ, ਅਸੀਂ ਵੀ ਚੁਣੇ ਹੋਏ ਨੁਮਾਇੰਦੇ ਆ ਪਿੰਡ ਦੇ, ਹਨਾ ਜੀ।
ਤੇ ਕੀ ਸਰ ਤੁਹਾਨੂੰ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਨਾਲ ਧੱਕਾ ਕੀਤਾ ਜਿਹੜਾ ਪਰਚਾ ਦਰਜ ਕੀਤਾ ਗਿਆ?
ਸਰ ਇੱਕ ਸੌ ਦਸ ਪਰਸੈਂਟ ਧੱਕਾ ਆ ਜੀ, ਕੋਈ ਵੀ ਐਸਸੀ ਨਹੀਂ ਬੋਲਿਆ, ਕੋਈ ਕੁਛ ਨਹੀਂ ਬੋਲਿਆ ਸਰ। ਜੇ ਅਸੀਂ ਐਸਸੀ ਸ਼ਬਦ ਬੋਲਦੇ ਅਸੀਂ ਸਾਬਤ ਹੋ ਜਾਈਏ, ਮੈਂ ਬੋਲਦਾ ਸਾਬਤ ਹੋ ਜਾਵਾਂ, ਮੇਰੇ ਫਾਦਰ ਸਾਹਿਬ ਬੋਲਦੇ ਸਾਬਤ ਹੋ ਜਾਣ। ਅਸੀਂ ਕਹਿੰਦੇ ਆ ਕਿ ਸਾਨੂੰ ਐਸਸੀ ਐਕਟ ਨਹੀਂ, ਸਾਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਜੀ। ਜੇ ਅਸੀਂ ਇਸ ਗੁਨਾਹ ਤੋਂ ਦੂਰ ਹੁੰਨੇ ਆ ਤਾਂ ਜੋ ਇਹਨਾਂ ਤੇ ਬਣਦੀ ਕਾਰਵਾਈ ਉਹ ਕੀਤੀ ਜਾਵੇ, ਜੋ ਸਾਡੇ ਤੇ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਤੇ ਸਰ ਕੀ ਤੁਸੀਂ ਉੱਚ ਅਧਿਕਾਰੀਆਂ ਨੂੰ ਮਿਲੇ ਆ, ਅਫਸਰਾਂ ਨੂੰ ਵਗੈਰਾ ਕਿਸੇ?
ਸਰ ਉੱਚ ਅਧਿਕਾਰੀਆਂ ਨੂੰ ਅਸੀਂ ਨਹੀਂ ਮਿਲੇ ਜੀ, ਸਾਨੂੰ ਪਤਾ ਹੀ ਨਹੀਂ ਸੀਗਾ। ਅਸੀਂ ਕਿਹਾ ਜੋ ਐਪਲੀਕੇਸ਼ਨ ਆਊਗੀ ਤਾਂ ਇੱਕ ਵਾਰੀ ਸਾਡੇ ਉੱਤੇ ਐਪਲੀਕੇਸ਼ਨ ਦਾ ਹੀ ਨਹੀਂ ਦੱਸਿਆ ਕਿ ਆਇਆ। ਥਾਣੇਦਾਰ ਸਾਹਿਬ ਨੇ ਸਾਨੂੰ, ਐਸਐਚਓ ਸਾਹਿਬ ਨੇ ਇਤਲਾਹ ਕੀਤੀ ਕਿ ਤੁਹਾਡੇ ਉੱਤੇ ਪਰਚਾ ਆ। ਅਸੀਂ ਉਹਨਾਂ ਨੂੰ ਕਿਹਾ ਕਿ ਸੱਦ ਲਓ ਦੋਏ ਧਿਰਾਂ ਜੀ। ਉਹਨੇ ਤਿੰਨ ਚਾਰ ਵਾਰੀ ਸਾਨੂੰ ਟਾਈਮ ਦਿੱਤਾ ਕਿ ਚਾਰ ਵਜੇ ਦਾ ਟਾਈਮ ਆ ਜੀ, ਬਾਰਾਂ ਵਜੇ ਦਾ ਟਾਈਮ ਆ ਜੀ। ਤਾਂ ਇਸ ਕਰਕੇ ਕੋਈ ਜੀ ਇਹਨਾਂ ਦਾ ਨਹੀਂ ਆਇਆ। ਅਸੀਂ ਦੋ ਵਾਰੀ ਜਾ ਕੇ ਆਏ ਥਾਣੇ ਜੀ, ਇਹਨਾਂ ਦਾ ਕੋਈ ਵੀ ਬੰਦਾ ਨਹੀਂ ਜੀ ਆਇਆ। ਸਾਨੂੰ ਪਤਾ ਨਹੀਂ ਸੀ ਸਾਡੇ ਤੇ ਇਹਨੇ ਤੇ ਕਿਸੇ ਨੂੰ ਇਕੱਠੇ ਕਰਕੇ chabbewal ਬੰਦ ਕਰਨੇ ਦੀ, hoshiarpur ਬੰਦ ਕਰਨੇ ਦੀਆਂ ਧਮਕੀਆਂ ਦੇ ਕੇ ਸਾਡੇ ਉੱਤੇ ਐਸਸੀ ਐਕਟ ਦਾ ਪਰਚਾ ਕਰਾਉਂਦੇ ਪਏ ਆ। ਅਸੀਂ ਕਿਹਾ ਨਾਰਮਲ ਝਗੜਾ ਆ, ਕੋ ਹੋਊਗਾ ਜੀ ਸੱਤ ਇਕਵੰਜਾ ਦਾ ਕੇਸ, ਯਾਨੀ ਕਿ ਨਾ। ਮੇਨ ਮੁੱਦਾ ਕੀ ਹੈ ਜੀ, ਸਾਡੇ ਫਾਦਰ ਸਾਹਿਬ ਦੀ ਲੰਬੜਦਾਰੀ ਦੀ ਤਰੀਕ ਸੀ ਪੰਦਰਾਂ, ਅੱਠ ਤਰੀਕ ਵਾਲੇ ਦਿਨ ਇਨੀ ਸਿਰਫ ਬਾੜੀਆਂ ਦੀ ਉਹੀ ਮਿਹਨਤੀ ਕਰਾਈ ਜਿਹੜੀ ਪਿਛਲੀ ਪੰਚਾਇਤ ਨੇ ਕਈ ਵਾਰ ਕਰਾ ਚੁੱਕੇ ਆ। ਸਾਡੇ ਪਿਛਲੀ ਪੰਚਾਇਤ ਨੇ ਵੀ ਜੀ ਉੱਥੇ ਇੱਕ ਵਾਰ ਖੰਭਾ ਲਾਉਣ ਦੀ ਗੱਲ ਕੀਤੀ ਸੀ, ਅਸੀਂ ਉਹਨਾਂ ਨੂੰ ਰਿਕੁਐਸਟ ਜਾ ਕੇ ਕੀਤੀ ਕਿ ਉਦ ਤੱਕ ਖੰਭਾ ਨਾ ਲਾਓ ਜਦ ਤੱਕ ਇਹ ਜ਼ਮੀਨ ਨਹੀਂ ਨਿਕਲਦੀ। ਉਹਨੇ ਆਲੇ ਦੁਆਲੇ ਪੁੱਛਿਆ ਜੀ, ਉਹ ਕਹਿੰਦੇ ਇੱਥੇ ਕਿੱਦਾਂ ਜ਼ਮੀਨ ਉਹਨਾਂ ਦੀ ਨਿਕਲਦੀ ਆ। ਤਾਂ ਫੇਰ ਉਹਨੇ ਸਰ ਯਾਨੀ ਕਿ ਚਾਰ ਪੰਜ ਕਰਮਾਂ ਪਿੱਛੇ ਨੂੰ ਕਰਕੇ ਖੰਭਾ ਲਾਤਾ। ਤਾਂ ਉਸੇ ਹੀ ਵਜ੍ਹਾ ਦੇ ਨਾਲ ਸਾਡੇ ਫਾਦਰ ਸਾਹਿਬ ਦੀ ਲੰਬੜਦਾਰੀ ਕਰਕੇ ਨਹੀਂ ਜਾਣ ਕੇ ਮਿੰਤੀ ਰੱਖੀ ਜੀ। ਪੰਦਰਾਂ ਤਰੀਕ ਸੀਗੀ ਜੀ। ਇਸ ਮੈਡਮ ਨੇ ਸਾਡੇ ਫਾਦਰ ਸਾਹਿਬ ਦੇ ਵਿਰੁੱਧ ਪੂਰੀ ਪੰਚਾਇਤ ਨੇ ਜੀ ਪੰਜੇ ਛੇ ਮੈਂਬਰ ਆ ਜਿਹੜੇ, ਇਹਨੇ ਸਟੈਂਪਾਂ ਲਾ ਕੇ ਦਿੱਤੀਆਂ ਕਿ ਹਰਪ੍ਰੀਤ ਸਿੰਘ ਬੇਦੀ ਇਹ ਲੰਬੜਦਾਰੀ ਦੇ ਯੋਗ ਆ, ਪਰਮਜੀਤ ਸਿੰਘ ਲੰਬੜਦਾਰੀ ਦੇ ਯੋਗ ਨਹੀਂ ਹੈਗੇ।
ਇਨੀ ਹਰਪ੍ਰੀਤ ਸਿੰਘ ਬੇਦੀ ਨੂੰ ਜੀ ਇੰਨਾ ਕੁ ਕੀਤਾ ਕਿ ਇਹ ਐਦਾਂ ਆ, ਇਹ ਐਦਾਂ ਆ ਜੀ, ਇਹਨੇ ਸਾਰਾ ਕੁਝ ਲਿਖ ਕੇ ਦਿੱਤਾ, ਝੂਠਾ ਹੀ ਨਹੀਂ ਇਹ ਕੀਤਾ। ਫਿਰ ਇਹਨੇ ਇਹ ਗੱਲ ਕਹੀ ਕਿ ਬਾਬੇ ਦਾ ਬਾਗ ਉਹਨਾਂ ਦੀ ਪਰਸਨਲ ਜ਼ਮੀਨ ਦੇ ਵਿੱਚ ਆ ਜੀ, ਕਿਸੇ ਦੀ ਪਰਸਨਲ ਜ਼ਮੀਨ 'ਚ ਨਹੀਂ, ਉਹਨਾਂ ਦੀ ਜੱਦੀ ਜ਼ਮੀਨ 'ਚ ਆ ਜੀ। ਦੋ ਹਜ਼ਾਰ ਪੱਚੀ ਦਾ ਜਿਹੜਾ ਮੇਲਾ ਆ, ਉਹਨਾਂ ਦੇ ਰਘਵੀਰ ਸਿੰਘ ਬੇਦੀ hoshiarpur ਤੋਂ ਉਹਨਾਂ ਦੇ ਉਹਨੀ ਕਰਾਇਆ ਜੀ। ਇਹਨਾਂ ਦਾ ਤਾਂ ਉਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ ਸੀਗੀ ਜੀ। ਤਾਂ
ਠੀਕ ਹੈ, ਹੁਣ ਕਿਹਨਾਂ ਕਿਹਨਾਂ ਤੇ ਪਰਚਾ ਦਰਜ ਹੋਇਆ ਤੁਹਾਡੇ?
ਮੇਰੇ ਉੱਤੇ ਆ ਜੀ, ਮੈਨੂੰ ਤਾਂ ਮੇਰੀ ਮਦਰ ਨੂੰ ਜੀ ਉਹਨੇ ਕਿਹਾ ਕਿ ਇਨਕੁਆਰੀ 'ਚ ਰੱਖਿਆ ਜਾਊਗਾ। ਮੇਰੇ ਫਾਦਰ ਸਾਹਿਬ ਉੱਤੇ ਬਿਨਾਂ ਪੁੱਛਗਿੱਛ ਪਿੰਡ ਦੇ ਵਿੱਚ ਜੀ, ਬਿਨਾਂ ਕੁਛ ਕੀਤੇ ਐਸਸੀ ਐਕਟ ਦਾ ਪਰਚਾ ਕਰ ਦਿੱਤਾ ਜੀ। ਸਾਡੇ ਉੱਤੇ ਬਹੁਤ ਧੱਕਾ ਹੋਇਆ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ, ਸਾਰੇ ਉੱਚ ਅਧਿਕਾਰੀਆਂ ਨੂੰ, ਡੀਜੀਪੀ ਸਾਹਿਬ ਨੂੰ ਕਿ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਦੇਖਿਆ ਜਾਵੇ ਤੇ ਇਸ ਦੀ ਪੂਰੀ ਜਾਂਚ ਪੜਤਾਲ ਤੋਂ ਬਾਅਦ 'ਚ ਜੀ ਪਰਚਾ ਕੀਤਾ ਜਾਵੇ। ਜੇ ਅਸੀਂ ਝੂਠੇ ਆਂ ਤਾਂ ਸਾਤੇ ਕੀਤਾ ਜਾਵੇ। ਜਿਹਨੇ ਸਾਨੂੰ ਹਰਾਸਮੈਂਟ ਕੀਤੀ ਆ, ਜਿਹਨੇ ਸਾਨੂੰ ਰੋਡਾਂ ਦੇ ਉੱਤੇ ਪਾਇਆ, ਸਾਨੂੰ ਘਰੋਂ ਨਠਾਇਆ ਜੀ, ਸਾਡੇ ਪਸ਼ੂ ਭੁੱਖੇ ਬੈਠੇ ਆ ਜੀ, ਸਾਨੂੰ ਡਰ ਪੈ ਗਿਆ ਕਿ ਐਸਸੀ ਐਕਟ ਦੇ ਪਰਚੇ ਦੇ ਵਿੱਚ ਕਹਿੰਦੇ ਆ ਕਿ ਛੇ ਛੇ ਮਹੀਨੇ ਸਜ਼ਾ ਹੋ ਜਾਂਦੀ ਆ ਜੀ। ਸਾਨੂੰ ਇਸ ਸਰਪੰਚਨੀ ਨੇ, ਇਹਨਾਂ ਸਾਰਿਆਂ ਪੰਚਾਂ ਨੇ, ਸਾਰਿਆਂ ਨੇ ਹਰਾਸਮੈਂਟ ਕੀਤਾ ਜੀ। ਤਾਂ ਸਾਡੇ ਪਸ਼ੂ ਭੁੱਖੇ ਬੈਠੇ ਆ ਜੀ ਬਾੜੀਆਂ ਦੇ ਵਿੱਚ। ਇਹਨੇ ਸਾਨੂੰ ਇੰਨਾ ਹਰਾਸਮੈਂਟ ਕੀਤਾ, ਸਾਡੇ ਘਰ ਛਡਵਾਤੇ ਜੀ। ਇਹਨਾਂ ਇਹਨਾਂ ਉੱਤੇ ਜੋ ਬਣਦੀ ਕਾਰਵਾਈ ਆ ਉਹ ਇਹਨਾਂ ਉੱਤੇ ਹੋਵੇ। ਜੇ ਅਸੀਂ ਐਸਸੀ ਐਕਟ ਕਿਹਾ ਆ ਹੋਵੇ, ਜੇ ਐਸਸੀ ਕਿਸੇ ਨੂੰ ਸ਼ਬਦ ਸ਼ਬਦਾਵਲੀ ਕੀਤੀ ਹੋਵੇ ਤਾਂ ਸਾਡੇ ਉੱਤੇ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਜਿਹਨੇ ਜਿਹੜੇ ਇਹਨਾਂ ਵੱਲੋਂ ਆਰੋਪ ਲਗਾਏ ਗਏ ਬੇਬੁਨਿਆਦ ਹੈ ਜੀ।
ਬਹੁਤ ਜ਼ਿਆਦਾ ਝੂਠੇ ਆਰੋਪ ਆ ਜੀ। ਇਹ ਅੱਜ ਤਾਂ ਸਾਰੀ ਨਹੀਂ ਇਹ ਗੱਲ ਕਹਿਤੀ ਸਾਡੇ ਫਾਦਰ ਸਾਹਿਬ ਦੀ ਮਿਹਨਤੀ ਦੇ ਉੱਤੇ। ਇਹ ਰਾਤ ਨੂੰ ਦੱਸਦੇ ਆ ਕਿ ਅਸੀਂ ਰਾਤ ਨੂੰ ਗਿਆਰਾਂ ਗਿਆਰਾਂ ਵਜੇ ਤੱਕ ਘੁੰਮਦੇ ਆ, ਬਾਰਾਂ ਬਾਰਾਂ ਵਜੇ ਤੱਕ ਘੁੰਮਦੇ ਆ, ਸਵੇਰ ਨੂੰ ਚਾਰ ਵਜੇ ਉੱਠ ਕੇ ਸੈਰ ਤੇ ਜਾਂਦੇ ਆ। ਸਾਡੇ ਜੀ ਉੱਧਰ ਅਸੀਂ ਸਫੈਦੇ ਪਸ਼ੂਆਂ ਨੂੰ ਚਾਰੇ ਲਈ ਬਾਜਰਾ ਵਗੈਰਾ ਬੀਜਿਆ ਹੈ ਜੀ, ਅਸੀਂ ਉੱਧਰ ਵੱਢਣ ਜਾਈਏ, ਮੇਰੇ ਵਰਗੇ ਤਾਂ ਤਾਂ ਜੀ ਇਹ ਫੇਰ ਇਹੀ ਆਰੋਪ ਲਾ ਦੂਗੀ। ਮੇਰਾ ਕੈਨੇਡਾ ਦਾ ਕੰਮ ਬਣਦਾ ਸੀਗਾ ਸਰ, ਮੇਰਾ ਕੈਨੇਡਾ ਦਾ ਕੰਮ ਬਣਦਾ। ਏਜੰਟ ਨੇ ਮੈਨੂੰ ਇਹ ਗੱਲ ਕਹੀ ਕਿ ਤੂੰ ਤੇਰੇ ਤੇ ਅਸੀਂ ਪੈਸੇ ਲਾ ਕੇ ਖਰਾਬ ਨਹੀਂ ਕਰਨੇ, ਕਿ ਤੂੰ ਤੇਰੇ ਉੱਤੇ ਤਾਂ ਐਸਸੀ ਐਕਟ ਲੱਗ ਗਿਆ ਆ, ਵੀਡੀਓ ਪਈ ਆ ਤੇਰੇ ਉੱਤੇ ਕਿ ਐਸਸੀ ਐਕਟ ਤੇਰੇ ਉੱਤੇ ਲੱਗ ਗਿਆ ਹੈ। ਇਹਨੇ ਮੇਰਾ ਜੀ ਪੂਰਾ ਕਰੈਕਟਰ ਜ਼ੀਰੋ ਕਰ ਦਿੱਤਾ ਇਸ ਸਰਪੰਚ ਸਾਹਿਬ ਨੇ, ਜਿਹੜੇ ਪੰਜੇ ਛੇ ਪੰਚਾਇਤ ਮੈਂਬਰ ਆ। ਮੈਂ ਕਹਿੰਦਾ ਕਿ ਜੋ ਮੇਰੇ ਤੇ ਬਣਦੀ ਕਾਰਵਾਈ ਉਹ ਕੀਤੀ ਜਾਵੇ ਪ੍ਰਸ਼ਾਸਨ ਵੱਲੋਂ। ਮੈਂ ਬੇਨਤੀ ਕਰਦਾ, ਹੱਥ ਜੋੜਦਾ ਆ ਡੀਜੀਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਆਈਜੀ ਸਾਹਿਬ ਨੂੰ, ਸਾਰੇ ਪੁਲਿਸ ਅਧਿਕਾਰੀਆਂ ਨੂੰ ਕਿ ਜੋ ਮੇਰੇ ਤੇ ਬਣਦੀ ਕਾਰਵਾਈ ਮੇਰੇ ਤੇ ਕੀਤੀ ਜਾਵੇ ਜੇ ਮੈਂ ਗਲਤ ਬੋਲਿਆ ਹੋਵੇ ਜੀ। ਜੇ ਨਹੀਂ ਤਾਂ ਸਰ ਮੇਰੀ ਇੱਜ਼ਤ ਨੂੰ ਢਾਹ ਲੱਗੀ ਆ, ਮੇਰੀ ਇੱਜ਼ਤ ਨੂੰ ਬਚਾਉਣ ਦੇ ਮਾਰੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਜੇ ਇਹ ਨਹੀਂ ਕਾਰਵਾਈ ਨਹੀਂ ਕੀਤੀ, ਮੈਂ ਜਨਰਲ ਸਮਾਜ ਦਾ ਪੁੱਤ ਆ, ਅਸੀਂ ਇਸ ਸਮਾਜ 'ਚ ਨਹੀਂ ਰਹਿਣਾ ਚਾਹੁੰਦੇ। ਅਸੀਂ ਆਪਣੇ ਧੀ ਪੁੱਤਾਂ ਨੂੰ ਇਕੱਠੇ ਕਰਾਂਗੇ, ਅਸੀਂ ਜ਼ਹਿਰ ਖਾਵਾਂਗੇ ਚਾਹੇ ਅੱਗ ਲਾਵਾਂਗੇ ਆਪਣੇ ਆਪ ਨੂੰ। ਅਸੀਂ ਜਦ ਸਮਾਜ ਦੇ ਵਿੱਚ ਜਨਰਲ ਸਮਾਜ ਰਹਿ ਹੀ ਨਹੀਂ ਸਕਦਾ ਜੀ ਇਸ ਐਸਸੀ ਸਮਾਜ 'ਚ, ਫਿਰ ਸਾਡਾ ਰਹਿਣ ਦਾ ਫਾਇਦਾ ਕੀ ਆ? ਇਸ ਕਰਕੇ ਅਸੀਂ ਇਸ ਪ੍ਰਸ਼ਾਸਨ ਨੂੰ ਬੇਨਤੀਆਂ ਕਰਦੇ ਹਾਂ, ਹੱਥ ਜੋੜ ਕੇ ਕਹਿੰਦੇ ਹਾਂ, ਜਾਂ ਸਾਨੂੰ ਬਚਾ ਲਓ ਜੀ, ਜਾਂ ਇਸ ਕਾਰਵਾਈ ਨੂੰ ਪੂਰੀ ਸਿਰੇ ਚੜਾ ਲਓ ਸਰ। ਸਾਡੇ ਤੇ ਬਹੁਤ ਹੀ ਜ਼ਿਆਦਾ ਝੂਠਾ ਪਰਚਾ, ਐਡੀਆਂ ਹਰਾਸਮੈਂਟ ਇਸ ਪੰਚਾਇਤ ਨੇ ਕੀਤੀਆਂ ਜੀ। ਬਸ ਇਸੇ ਕਹਿਣ ਦਾ। ਸਤਿ ਸ਼੍ਰੀ ਅਕਾਲ।
ਮੈਂ ਪਰਮਜੀਤ ਸਿੰਘ ਬਾੜੀਆਂ ਕਲਾਂ, ਪਿੰਡ Barian Kalan, ਜ਼ਿਲ੍ਹਾ hoshiarpur, ਸਾਬਕਾ ਮੈਂਬਰ ਪੰਚਾਇਤ, ਮੌਜੂਦਾ ਲੰਬੜਦਾਰ ਬਿਆਨ ਕਰਦਾ ਹਾਂ ਕਿ ਮੈਂ ਜੋ ਮਤਲਬ ਜਿਹੜੀ ਪੰਚਾਇਤ ਵਾਲਿਆਂ ਨੇ ਮੇਰੇ ਉੱਤੇ ਗਲਤ ਐਲੀਗੇਸ਼ਨ ਲਾਇਆ ਆ, SC ਐਕਟ ਦਾ ਸਰਪੰਚ ਨੇ ਲਾਇਆ ਆ, ਉਹ ਬਿਲਕੁਲ ਨਿੰਦਣਯੋਗ ਆ, ਗਲਤ ਗਲਤ ਵਾ। ਉਹ ਮਿਣਤੀ ਹੋਈ ਆ, ਮਿਣਤੀ ਹੋਣ ਤੇ ਬਾਅਦ ਦੇ ਵਿੱਚ ਉਹਨਾਂ ਬੰਦਿਆਂ ਦੀ, ਸਾਡੇ ਜਿਹਨਾਂ ਬੰਦਿਆਂ ਦਾ ਮੈਂ ਸਾਰੋ ਕਾਰੋਬਾਰ ਸਾਂਭਦਾ, ਉਹਨਾਂ ਦੀ ਇੱਕ ਦੁਕਾਨ ਦੀ ਜਗ੍ਹਾ ਨਿਕਲ ਆਈ ਆ। ਨਿਕਲੀ ਮਿਣਤੀ ਤੋਂ ਬਾਅਦ ਸਭ ਕੁਝ ਹੋ ਗਿਆ। ਮੈਂ ਕਿਹਾ ਬਗਲ ਲਈਏ, ਕਹਿੰਦੀ ਜਣਾ ਖਣਾ ਆ ਤੂੰ, ਤੂੰ ਕੌਣ ਇੱਥੇ ਜਣਾ ਖਣਾ ਆ ਕੇ ਬਗਲ ਸਕਦਾ ਆ, ਹਨਾ। ਇਹ ਨਾਲ ਇਹਨੇ ਆ ਕੇ ਇਹਨੇ ਦਸ ਬਾਰਾਂ ਬੰਦੇ ਇਹਦੇ ਨਾਲ ਆ, ਜਿਹੜੇ ਹਾਰਿਓ ਪੰਚਾਇਤ ਮੈਂਬਰ ਆ, ਉਹ ਵੀ ਇਹ ਬਿਲਕੁਲ ਨਾਲੇ ਹੀ ਰੱਖਦੀ ਆ ਸਾਰੇ ਬੰਦੇ ਜਿੰਨੇ ਵੀ ਇਹਦੇ ਨਾਲ ਹਾਰਿਓ ਵੀ ਸਾਰੇ, ਔਰ ਚੌਂ ਪੰਜਾਂ ਜਿੱਤਿਆਂ ਪੰਚਾਂ ਨੂੰ ਇਹ ਬੁਲਾਉਂਦੀ ਨਹੀਂ ਹੈਗੀ ਬਿਲਕੁਲ ਵੀ, ਜਿਨ੍ਹਾਂ ਕੈਟਾਗਰੀ ਵਾਲਿਆਂ ਨੂੰ ਨਹੀਂ ਬੁਲਾਉਂਦੀ ਇਹ। ਇਸ ਕਰਕੇ ਆ ਕੇ ਜਦ ਉੱਥੇ ਆਏ ਅਸੀਂ ਤਾਂ ਮੈਂ ਪੁੱਛਿਆ, ਕਹਿੰਦੀ ਜਣਾ ਖਣਾ ਨਹੀਂ ਬਗਲ ਸਕਦਾ। ਤੇ ਤੇ ਜਾਨੂੰ ਹਰਪ੍ਰੀਤ ਬੋਲ ਪਿਆ, ਉਹ ਕਹਿੰਦਾ ਵੀ ਇੱਥੇ ਤਾਂ ਬਾਥਰੂਮ ਬਣਾਉਣੇ ਅਸੀਂ ਐਦਾਂ ਕਿੱਦਾਂ। ਉਹਦੇ ਨਾਲ ਮੇਰਾ ਲੰਬੜਦਾਰੀ ਦਾ ਝਗੜਾ ਸੀਗਾ ਜੀ। ਪੰਦਰਾਂ ਤਰੀਕ ਸੀਗੀ ਜੀ, ਅੱਠ ਤਰੀਕ ਦਾ ਇਹ ਵਾਕਿਆ ਆ, ਪੰਦਰਾਂ ਤਰੀਕ ਸੀ। ਇਹ ਨਹੀਂ ਰਖਾਇਆ ਇਸ ਕਰਕੇ ਆ ਵੀ ਇਹਨਾਂ ਨੂੰ ਇਹਨਾਂ ਦੇ ਵਕੀਲ ਨੇ ਕਿਹਾ ਸੀਗਾ ਵੀ ਜੇ ਕੋਈ ਨੇ ਪੰਚਾਇਤ ਦੀ ਜਗ੍ਹਾ ਦੱਬੀ ਹੋਆ ਤਾਂ ਉਹ ਤੁਸੀਂ ਸਾਨੂੰ ਦੱਸੋ। ਇਹ ਨਹੀਂ ਇਸੇ ਕਰਕੇ ਜਾਣ ਕੇ ਇਹ ਜਗ੍ਹਾ ਦੇ ਉੱਤੇ ਇਹ ਨਹੀਂ ਲਿਖਾ ਰਖਾਇਆ ਆ, ਇਹ ਮਿਣਤੀ ਰਖਾਈ ਆ ਜੀ। ਤਾਂ ਇਸ ਕਰਕੇ ਜਿਸ ਵੇਲੇ ਵੀ ਉਹ ਹਰਪ੍ਰੀਤ ਨਾਲ ਮੇਰੀ ਗੱਲ ਹੁੰਦੀ ਸੀਗੀ, ਹਰਪ੍ਰੀਤ ਮੇਰੇ ਨਾਲ ਬਹਿਸਦਾ ਸੀਗਾ ਵੀ ਐਂ ਕਰਨਾ ਸੀ। ਮੈਂ ਕਿਹਾ ਉਹਨੂੰ, ਮੈਂ ਕਿਹਾ ਸੀ ਉਹਨੂੰ ਵੀ ਆਪਾਂ ਉਹ ਤੁਸੀਂ ਮੈਨੂੰ ਭਾਜੀ ਬਾਈ ਮੈਂ ਮੋੜ ਦੇਣੀ ਤੁਹਾਡੀ ਪੰਦਰਾਂ ਤਰੀਕ ਨੂੰ। ਉਹ ਕਹਿੰਦੇ ਕੋਈ ਗੱਲ ਨਹੀਂ ਮੋੜ ਦੇਣੀ ਤੂੰ, ਅਸੀਂ ਵੀ ਤੇਰੀ ਮੋੜ ਦੇਣੀ ਆ ਭਾਜੀ। ਉਹਨਾਂ ਮੇਰੀ ਬਹਿਸ ਚੱਲਦੀ ਸੀ, ਜਾਨੂੰ ਇਹ ਪਰਿਓਂ ਆ ਗਈ। ਇਹਨੇ ਆ ਕੇ ਕਿਹਾ ਵੀ ਤੂੰ ਕੌਣ ਹੁੰਦਾ, ਸਾਡੀ ਪੰਜ ਛੇ ਮਹੀਨੇ ਹੋ ਗਏ ਤੂੰ ਅੱਗੇ ਇਹਦਾ ਮੋੜ ਨਾ ਸਕਿਆ। ਮੈਂ ਕਿਹਾ ਜੀ ਮੈਂ ਤੁਹਾਡੇ ਨਾਲ ਤਾਂ ਮੇਰੀ ਗੱਲ ਹੀ ਕੋਈ ਨਹੀਂ। ਜੇ ਆ ਕੇ ਕਹਿੰਦੀ ਸਾਡੀ ਵੀ ਤੁਹਾਡੇ ਨਾਲ ਕੋਈ ਗੱਲ ਨਹੀਂ, ਇੱਦਾਂ ਕਰਕੇ ਹੋਈ ਗੱਲ ਜੀ। ਤੇ ਮੈਨੂੰ ਮੈਂ ਕਿਹਾ ਤੂੰ ਸਾਡੇ ਨਾਲ ਨਾ ਸਰਪੰਚ ਸਾਹਿਬ ਲੋਕਾਂ ਨੂੰ ਕਹੀ ਜਾਓ ਜੋ ਮਰਜ਼ੀ, ਸਾਡੇ ਨਾਲ ਨਾ ਇੱਦਾਂ ਦੀ ਗੱਲ ਕਰੋ, ਹਨਾ। ਆਏਗਾ ਉਹ ਤੋਂ ਬਾਅਦ SC ਐਕਟ ਇਹਨੂੰ ਕੁਛ ਨਹੀਂ, ਨਾ ਜਾਤੀ ਸੂਚਕ ਸ਼ਬਦ ਕੋਈ ਇਹਨੂੰ ਨਹੀਂ ਬੋਲਿਆ ਸੀ, ਬਿਲਕੁਲ ਨਹੀਂ ਬੋਲਿਆ ਸੀ। ਮਹਾਰਾਜ ਨੂੰ ਜਾਨ ਦੇਣੀ ਆ, ਮਹਾਰਾਜ ਜਾਨ ਦੇਣੀ ਆ ਸੀ, ਬਿਲਕੁਲ ਨਹੀਂ ਜਾਤੀ ਸੂਚਕ ਸ਼ਬਦ ਇਹਨੂੰ ਕੋਈ ਵੀ ਬੋਲਿਆ। ਤਾਂ ਆਪਣੇ ਜਿਹੜਾ ਇਹ ਪਰਚਾ ਕਰਾਇਆ, ਇਹ ਗਲਤ ਕਰਾਇਆ। ਬਾਹਰੋਂ ਬੰਦਿਆਂ ਨੇ ਆ ਕੇ, ਜਲੰਧਰੋਂ ਬੰਦਿਆਂ ਨੇ ਆ ਕੇ ਪਰਚਾ ਕਰਾਇਆ ਕਿ ਸਾਡੇ ਆਲੇ ਦੁਆਲੇ ਇਲਾਕੇ ਦੇ ਵਿੱਚ ਬੰਦੇ ਹੈ ਨਹੀਂ ਸੀਗੇ ਇਹਨਾਂ ਦੇ ਟਾਈਗਰ ਫੋਰਸ ਦੇ, ਨਹੀਂ ਗਲਤ ਕਰਾਇਆ।
ਪਹਿਲਾ ਪਹਿਲਾ ਪਰਚਾ ਜਿਹੜਾ ਪਹਿਲਾ ਪਰਚਾ ਜਿਹੜਾ ਉਹ ਚ ਕਿਉਂ ਨਹੀਂ?
ਜੋ ਕਿ ਪਹਿਲਾ ਪਰਚਾ ਹੈ ਜੀ, ਜਿਹੜੀ ਜੱਜ ਨੇ ਦਰਖਾਸਤ ਦਿੱਤੀ ਆ ਸਾਡੇ ਉੱਤੇ, ਜਿਹੜੇ ਅੱਠ ਤਰੀਕ ਨੂੰ ਝਗੜਾ ਹੋਇਆ, ਨੌ ਨੂੰ ਇਹਨੀ ਦਰਖਾਸਤ ਦਿੱਤੀ ਆ। ਉਸ ਦਰਖਾਸਤ ਦੇ ਵਿੱਚ ਬਿਲਕੁਲ ਨਹੀਂ ਇਹ ਰੱਖਿਆ ਵੀ ਆਪਣੇ ਨਹੀਂ, ਸਿਰਫ ਆਹ ਹੀ ਦੱਸਿਆ ਵੀ ਗਾਲੀ ਗਲੋਚ ਹੋਇਆ ਆ। ਜਦ ਅੱਠ ਪੰਦਰਾਂ ਤਰੀਕ ਨੂੰ ਤਰੀਕ ਪੈ ਗਈ, ਮੈਂ ਲੰਬੜਦਾਰ ਬਣ ਗਿਆ। ਉਹ ਤੋਂ ਬਾਅਦ ਇਹਨਾਂ ਨੇ ਫਿਰ ਇਹ ਰਚਾਇਆ ਪਿਆ ਸੀ ਹੁਣ SC ਐਕਟ ਲਵਾਨੇ ਇਹਨਾਂ ਤੇ, ਇਹਨੀ ਨਜਾਇਜ਼ ਗਿਆ। ਜਿੱਦਾਂ ਇਹ ਬੋਲਦੀ, ਇੱਕ ਗੱਲ ਵੀ ਸੱਚੀ ਇਹਦੀ ਨਿਕਲ ਜਾਵੇ, ਇੱਕ ਵੀ ਗੱਲ ਸੱਚੀ ਨਿਕਲ ਜਾਵੇ ਤਾਂ ਮੈਂ ਜੋ ਮੈਨੂੰ ਮਰਜ਼ੀ ਕਰ ਦਿਓ, ਮੈਂ ਬਿਲਕੁਲ ਨਹੀਂ, ਮੇਰਾ ਐਸੀਆਂ ਦੇ ਨਾਲ ਮੇਰਾ ਬਹੁਤ ਪਿਆਰ ਆ। ਮੈਂ ਐਸੀ ਦੇ ਬਰਖਲਾਫ ਬੋਲੇ ਹੀ ਨਹੀਂ ਸਕਦਾ, ਡਾਕਟਰ ਅੰਬੇਦਕਰ ਦੇ ਬਰਖਲਾਫ ਵੀ ਨਹੀਂ ਮੈਂ ਬੋਲ ਸਕਦਾ। ਮੈਂ ਖੁਦ ਪਿਛਲੀ ਪੰਚਾਇਤ 'ਚ ਹੁੰਦਿਆਂ ਨੇ ਇੱਕ ਕਨਾਲ ਡਾਕਟਰ ਸਾਹਿਬ ਨੂੰ ਦੇ ਕੇ ਤਾਂ ਉਹਨਾਂ ਦਾ ਸਟੈਚੂ ਬਣਵਾਇਆ ਸੀਗਾ ਪਿਛਲੀ ਪੰਚਾਇਤ, ਉਸ ਵੇਲੇ ਵੀ ਮੈਂ ਮੈਂਬਰ ਪੰਚਾਇਤ ਸੀਗਾ ਜੀ। ਮੈਂ ਬਿਲਕੁਲ ਅਸੀਂ ਮੈਂ ਤਾਂ ਕੋਈ ਗੱਲ ਵੀ ਨਹੀਂ ਕੀਤੀ ਉਹਨਾਂ ਦੇ ਬਾਰੇ ਜੀ।
ਰਾਮਪਾਲ ਜੀ, ਸਨ ਆਫ ਅਮਰਚੰਦ ਜੀ, ਪਿੰਡ Barian Kalan ਜੀ, ਮੌਜੂਦਾ ਪੰਚ ਜੀ। ਸਾਨੂੰ ਪਤਾ ਲੱਗਾ ਜੀ ਕਿ ਪਰਮਜੀਤ ਸਿੰਘ ਤੇ ਐਸਸੀ ਦਾ ਪਰਚਾ ਦਰਜ ਹੋਇਆ। ਜਦੋਂ ਵੀ ਮਿਣਤੀ ਹੋਈ ਹੈ, ਸਾਨੂੰ ਕਿਸੇ ਨੂੰ ਬੁਲਾਇਆ ਨਹੀਂ ਗਿਆ, ਇਹਨੀ ਖੁਦ ਮਿਣਤੀ ਕੀਤੀ ਹੈ। ਕੋਈ ਲੜਾਈ ਦੇ ਵਿੱਚ ਅਸੀਂ ਸ਼ਾਮਲ ਨਹੀਂ ਸੀਗੇ, ਕੋਈ ਸਾਨੂੰ ਨਾ ਬਿਲਕੁਲ ਪਤਾ ਹੈ। ਬਾਕੀ ਗੱਲ, ਮੈਂ ਵੀ ਐਸਸੀ ਭਾਈਚਾਰੇ ਨਾਲ ਸੰਬੰਧਿਤ ਹਾਂ। ਅਗਰ ਪਰਮਜੀਤ ਸਿੰਘ ਨੇ ਐਸਸੀ ਸ਼ਬਦ ਵਰਤੇ ਹੋਣ ਤਾਂ ਪਰਮਜੀਤ ਸਿੰਘ ਤੇ ਪਰਚਾ ਹੋਣਾ ਚਾਹੀਦਾ, ਨਹੀਂ ਤਾਂ ਉਹਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਮ- ਕਿ ਮ- ਤੁਹਾਨੂੰ ਕੀ ਲੱਗਦਾ ਕਿ ਮਸਲਾ ਅਸਲ ਦੇ ਵਿੱਚ ਕੀ ਹੈ ਜੀ?
ਅਸਲ ਮਸਲਾ ਇਹ ਹੈ ਜੀ ਵੀ ਜਦੋਂ ਇਹਨਾਂ ਨੇ ਦਰਖਾਸਤ ਦਿੱਤੀ ਹੈ ਐਸਐਸਪੀ ਸਾਹਿਬ ਦੇ, ਜੇ ਇਹਨਾਂ ਨੇ ਐਸਸੀ ਵਰਤਿਆ ਹੁੰਦਾ ਤੇ ਉਸ ਰਿਪੋਰਟ ਦੇ ਵਿੱਚ ਇਹਨੇ ਕਿਉਂ ਨਹੀਂ ਲਿਖਿਆ? ਉਸ ਰਿਪੋਰਟ ਦੇ ਵਿੱਚ ਲਿਖ ਦੇਣਾ ਚਾਹੀਦਾ ਸੀ। ਅਸੀਂ ਵੀ ਕਹਿੰਦੇ ਵੀ ਠੀਕ ਆ, ਪਰਮਜੀਤ ਸਿੰਘ ਨੇ ਇਹਨਾਂ ਨੂੰ ਐਸਸੀ ਸਾਨੂੰ ਵੀ ਨਾਲ ਹੀ ਕਿਹਾ, ਅਸੀਂ ਮਨਜੀਤ ਕੌਰ ਦੇ ਨਾਲ ਖੜਾਂਗੇ। ਸਾਨੂੰ ਪਤਾ ਹੀ ਨਹੀਂ ਵੀ ਕਿਹਾ ਕਿ ਨਹੀਂ ਕਿਹਾ, ਅਸੀਂ ਕਿੱਦਾਂ ਕਹਿ ਦਈਏ ਜੀ? ਭਾਈਚਾਰੇ ਦੇ ਅਸੀਂ ਵੀ ਨਾਲ ਆ। ਜੇ ਪਰਮਜੀਤ ਸਿੰਘ ਨੇ ਇਹ ਗੱਲ ਵਰਤੇ ਹੈ ਸਾਡੇ ਐਸੀ ਭਾਈਚਾਰੇ ਬਾਰੇ ਤਾਂ ਪਰਚਾ ਹੋਣਾ ਚਾਹੀਦਾ, ਨਹੀਂ ਤਾਂ ਬਿਲਕੁਲ ਨਹੀਂ ਹੋਣਾ ਚਾਹੀਦਾ।
ਜਿਹੜੀ ਪਰਮਜੀਤ ਸਿੰਘ ਦੇ ਉੱਪਰ ਜਿਹੜੀ ਹੈ ਅਹ, ਜਿਹੜੀ F I F I R ਹੋਈ ਹੈ ਜੀ, ਉਹ ਦਰਖਾਸਤ ਦੇ ਆਧਾਰ ਤੇ ਹੀ ਹੋਈ ਹੈ?
ਇਸ ਹਿਸਾਬ ਨਾਲ ਹੀ ਦਰਖਾਸਤ ਦੇ ਆਧਾਰ ਤੇ ਹੋਈ ਹੈ, ਝੂਠੀ ਹੋਈ ਹੈ। ਜੇ ਮੈਂ ਤਾਂ ਕਹਿੰਦਾ ਦਰਖਾਸਤ ਨੂੰ ਮੋਹਰੇ ਰੱਖੋ, ਜੇ ਇਹਦੇ ਵਿੱਚ ਲਿਖਿਆ ਹੋਇਆ ਜੀ ਵੀ ਪਰਮਜੀਤ ਸਿੰਘ ਨੇ ਕਹੀ ਹੈ ਇਹ ਗੱਲ, ਤਾਂ ਇਹ ਤੇ ਪਰਚਾ ਕਰੋ। ਜੇ ਝੂਠੀ ਹੋਈ ਫਿਰ ਇਹਨਾਂ ਤੇ ਕਰੋ। ਬਾਕੀ ਗੱਲ, ਅਸੀਂ ਪਿੰਡ ਦੇ ਵਿੱਚ ਇਹੋ ਜਿਹੀਆਂ ਗੱਲਾਂ ਨਹੀਂ ਚਾਹੁੰਦੇ। ਪਿੰਡ ਦੇ ਪੰਚਾਇਤ ਮੈਂਬਰ ਹੋਣ ਕਰਕੇ, ਕਿਉਂਕਿ ਪਿੰਡ ਦਾ ਤਾਂ ਪਿਆ ਹਿਸਾਬ ਨਾਲ ਬੇੜਾ ਬਹਿ ਗਿਆ ਜੀ। ਜੇ ਅਸੀਂ ਜੱਟ ਜ਼ਿਮੀਂਦਾਰ ਭਾਈਚਾਰੇ, ਸਾਡੇ ਤਕਰੀਬਨ ਬਾੜੀਆਂ ਕਲਾਂ ਦੇ ਵਿੱਚ ਤਕਰੀਬਨ ਸਾਰੀਆਂ ਜੀ ਤਕਰੀਬਨ ਜਾਤਾਂ ਹੈਗੀਆਂ, ਸਾਰਿਆਂ ਦਾ ਪਿਆਰ ਹੈ। ਇਸ ਹਿਸਾਬ ਨਾਲ ਦਾ ਪਿਆਰ ਗਵਾਹ ਹੋ ਗਿਆ ਜੀ, ਕਿਉਂਕਿ ਜੱਟ ਜ਼ਿਮੀਂਦਾਰ ਦਾ ਨੌ ਮਾਸ ਦਾ ਰਿਸ਼ਤਾ ਹੈ, ਇਹ ਤਾਂ ਖਤਮ ਹੋ ਗਿਆ।
ਪੰਦਰਾਂ ਸਾਲ ਤੋਂ ਸਾਡੇ ਪਰਮਜੀਤ ਸਿੰਘ ਫਾਦਰ ਸਾਹਿਬ ਕ੍ਰਿਸ਼ਨ ਲੀਲਾ ਕਮੇਟੀ ਦੇ ਪ੍ਰਧਾਨ ਵੀ ਹੈ ਜੀ।
ਇਸ ਕਰਕੇ ਗੱਲ ਇਸ ਤਰ੍ਹਾਂ ਹੈ ਜੀ ਕਿ ਮੈਨੂੰ ਵੀ ਵੀਹ ਸਾਲ ਹੋ ਗਏ ਆ, ਮੇਰੇ ਫਾਦਰ ਸਾਹਿਬ ਨੂੰ ਚਾਲੀ ਸਾਲ ਹੋ ਗਏ ਆ। ਜੇ ਅਸੀਂ ਮੌਜੂਦਾ ਪੰਚਾਇਤ ਮੈਂਬਰ ਆ, ਸਾਨੂੰ ਤਾਂ ਪੁੱਛਿਆ ਹੀ ਨਹੀਂ ਜਾਂਦਾ। ਇਹਦੇ ਨਾਲੋਂ ਬਿਹਤਰ ਇਹ ਆ ਕਿ ਅਸੀਂ ਨਾ ਹੀ ਹੁੰਦੇ, ਕਿਉਂਕਿ ਜਿਹੜੇ ਪੰਚਾਇਤ ਮੈਂਬਰ ਨਹੀਂ, ਉਹਨਾਂ ਨੂੰ ਪੰਚਾਇਤ ਵਿੱਚ ਬੁਲਾਇਆ ਜਾਂਦਾ।
ਉਹਨਾਂ ਦਾ ਮੇਨ ਕਹਿਣਾ ਹੈ ਵੀ ਜਿਹੜੀ ਇਹ ਬ- ਦੂਸਰੀ ਧਿਰ ਵਾਲੇ ਆ, ਉਹ ਸਾਡੇ ਕੰਮ ਦੇ ਵਿੱਚ ਦਖਲਅੰਦਾਜ਼ੀ ਦਿੰਦੇ, ਪੰਚਾਇਤ ਦੇ ਕੰਮਾਂ ਦੇ ਵਿੱਚ ਉਹ ਦਖਲਅੰਦਾਜ਼ੀ ਕਰਦੇ ਆ।
ਮੈਂ ਕਹਿੰਦਾ ਜੀ ਇੱਕ ਵੀ ਸਾਬਤ ਕਰ ਦੇਣ ਤੇ ਕਿਤੇ ਦਖਲਅੰਦਾਜ਼ੀ ਕੀਤੀ ਹੈ ਤੇ ਸਾਡਾ, ਮੈਂ ਤਾਂ ਕਹਿੰਦਾ ਸਾਨੂੰ ਸਸਪੈਂਡ ਕੀਤਾ ਜਾਵੇ ਜੇ ਅਸੀਂ ਕਿਤੇ ਦਖਲਅੰਦਾਜ਼ੀ ਕੀਤੀ ਹੋਵੇ, ਪਰ ਲੇਕਿਨ ਝੂਠਾ ਨਹੀਂ ਹੋਣਾ ਚਾਹੀਦਾ। ਪਿੰਡ ਦੇ ਵਿੱਚ ਕਿਸੇ ਤੇ ਵੀ ਝੂਠਾ ਨਹੀਂ ਹੋਣਾ ਚਾਹੀਦਾ। ਸਾਰੇ ਬਾਲ ਬੱਚਿਆਂ ਦਾ ਆ ਰਿਹਾ।
ਜਿਹੜੀ ਬਾਬਾ ਸਾਹਿਬ ਦੀ ਪਾਰਕ ਆ, ਉਹਦੇ ਬਾਰੇ ਤੁਸੀਂ ਕੀ ਬੋਲ?
ਹਾਂ, ਉਹਦੇ ਬਾਰੇ ਮੈਂ ਕਹਿਣਾ ਚਾਹੁੰਦਾ ਜੀ, ਸਭ ਤੋਂ ਪਹਿਲਾਂ ਅੰਜੂ ਸਰਪੰਚ ਸਾਹਿਬ ਸੀਗੇ, ਪਰਮਜੀਤ ਲੰਬੜਦਾਰ ਉਦੋਂ ਵੀ ਨਾਲ ਸੀਗੇ। ਉਸ ਵੇਲੇ ਇੱਕ ਕਨਾਲ ਜਗ੍ਹਾ ਡਾਕਟਰ ਅੰਬੇਦਕਰ ਸਾਹਿਬ ਨੂੰ ਦਿੱਤੀ ਗਈ। ਉਸ ਤੋਂ ਬਾਅਦ ਬਿਮਲਾ ਦੇਵੀ ਸਰਪੰਚ ਬਣੇ, ਕਿਉਂਕਿ ਫੌਜੀ ਸਾਹਿਬ ਵੀ ਬੀਐਸਪੀ ਨੂੰ ਬਿਲੋਂਗ ਕਰਦੇ ਸੀ। ਉਹਨਾਂ ਦੀ ਕਿਸੇ ਕਾਰਨ ਡੈਥ ਹੋ ਗਈ। ਉਹਨਾਂ ਤੋਂ ਬਾਅਦ ਚਲੋ ਉਹਨਾਂ ਨੇ ਜ਼ਿੰਮੇਵਾਰੀ ਲਾਈ ਸੀ ਕਿ ਮੇਰੇ ਕੋਲੋਂ ਤਾਂ ਇਹ ਕੰਮ ਹੋ ਨਹੀਂ ਸਕਿਆ, ਵੀ ਤੁਸੀਂ ਜ਼ਰੂਰ ਕਰ ਦਿਓ। ਡਾਕਟਰ ਅੰਬੇਦਕਰ ਸਾਹਿਬ ਦੇ ਅਸੀਂ ਕਿਹੜਾ ਪਿਆਰ ਨਹੀਂ ਕਰਦੇ, ਸਾਨੂੰ ਕਦੇ ਵੀ ਉੱਥੇ ਪੁੱਛਿਆ ਨਹੀਂ ਜਾਂਦਾ। ਜਿਹੜਾ ਕਿ ਅਸੀਂ ਸਰਪੰਚ ਸਾਹਿਬ ਉਹਨਾਂ ਨਾਲ ਮਿਲ ਕੇ ਇਹਨਾਂ ਨੂੰ ਚਾਰ ਕਨਾਲ ਜਗ੍ਹਾ ਦਿੱਤੀ।
ਤੁਸੀਂ ਉਹਨਾਂ ਨੂੰ ਪਮਾਇਸ਼ ਕਰਾਉਣ ਤੋਂ ਰੋਕਿਆ ਜੀ ਬਾਬਾ ਸਾਹਿਬ ਦੀ?
ਬਿਲਕੁਲ ਨਹੀਂ ਜੀ, ਇੱਕ ਵੀ ਬੰਦਾ ਕਹਿ ਦੇਵੇ ਜੁੱਤੀ 'ਚ ਪਾਣੀ ਪੀ ਜਾਣਾ।
ਜਿਹੜੀ ਚਾਰ ਕਨਾਲ ਦੀ ਗੱਲ ਕੀਤੀ ਤੁਸੀਂ, ਉਹ ਬਾਬਾ ਸਾਹਿਬ ਦੇ?
ਬਾਬਾ ਸਾਹਿਬ ਨੂੰ ਹਾਂਜੀ ਦਿੱਤੀ ਆ, ਸਰਪੰਚ ਸਾਹਿਬ ਨੇ ਦਿੱਤੀ ਆ ਔਰ ਪੰਚਾਇਤ ਦੇ ਸਾਈਨ ਕਰਾ ਗਏ। ਮੈਂ ਉਦੋਂ ਸਾਰੇ ਗੱਲ ਕਹੀ ਸੀ ਵੀ ਅਸੀਂ ਜਿਹੜੇ ਵੀ ਜੱਟ ਭਾਈਚਾਰੇ ਵਾਲੇ ਬੰਦੇ ਆ, ਉੱਥੇ ਕਹਿੰਦੇ ਸੀ ਸਾਨੂੰ ਮੰਡੀ ਨੂੰ ਥੈਂ ਘਾਟਾ। ਅਸੀਂ ਸਮਾਂ ਕੇ ਮੈਂ ਕਿਹਾ ਮੈਂ ਕਿਹਾ ਅਸੀਂ ਜੱਟ ਭਾਈਚਾਰਾ ਜਿੰਨੇ ਵੀ ਆਪਣੇ ਮੈਂਬਰ ਆ, ਅਸੀਂ ਗਵਾ ਲੈਣੇ ਆ, ਉਹ ਵੀ ਗਵਾਹ ਹੋ ਗਏ, ਇਹ ਸਾਡੇ ਬਣੇ ਨਹੀਂ ਕਦੇ ਵੀ। ਦੇਖੋ ਗੱਲ ਸੁਣੋ, ਪੰਚਾਇਤਾਂ ਬਣਦੀਆਂ ਆਈਆਂ, ਪੰਚਾਇਤਾਂ ਬਣਨ ਤੋਂ ਬਾਅਦ ਹਰੇਕ ਦੇ ਨਾਲ ਪਿਆਰ ਦਿਖਾਲਣਾ ਚਾਹੀਦਾ, ਖਾਸ ਕਰਕੇ ਸਰਪੰਚ ਸਾਹਿਬ ਨੂੰ। ਐ ਨਹੀਂ ਹੋਣਾ ਚਾਹੀਦਾ ਕਿ ਬਿਨਾਂ ਹੀ ਦੂਜੇ ਤੋਂ ਬੰਦਾ ਕਿਸੇ ਨੂੰ ਪੁੱਛੇ ਹੀ ਨਾ, ਨਾ ਗੱਲ ਨਾ ਕੋਈ ਬਾਤ। ਸਰਪੰਚ ਸਾਹਿਬ ਦਾ ਫਰਜ਼ ਬਣਦਾ ਜੀ, ਆਦਰ ਸਤਿਕਾਰਯੋਗ ਆ, ਇਹ ਸਾਰਿਆਂ ਨੂੰ ਇੱਕ ਅੱਖ ਨਾਲ ਦੇਖਣ।
ਉਹ ਕਹਿੰਦੇ ਆ ਵੀ ਮੈਂ SC samaj ਦੇ ਵਿੱਚੋਂ ਬਿਲੋਂਗ ਕਰਦੀ ਹਾਂ, ਤਾਂ ਕਰਕੇ ਮੇਰੇ ਨਾਲ ਧੱਕਾ ਹੋ ਰਿਹਾ।
ਮੈਂ ਕਿਹਾ ਜੀ ਜਿੰਨਾ ਚਿਰ ਵੀ ਸਰਪੰਚੀ ਹੁੰਦੀ ਆ ਗਈ ਹੈ, ਐਸਸੀ ਬਣਦੇ ਆ ਗਏ, ਐਸਸੀ ਬਣਦੇ ਹੀ ਆ ਗਏ ਵੀਹ ਪੱਚੀ ਸਾਲ ਤੋਂ।
ਉਹਨਾਂ ਨਾਲ ਤਾਂ
ਬਿਲਕੁਲ ਕਿਸੇ ਦੇ ਨਾਲ ਧੱਕਾ ਨਹੀਂ ਹੋਇਆ, ਕਿਉਂਕਿ ਦੇਖੋ ਸਾਰੇ ਬਾਲ ਬੱਚਿਆਂ ਦਾ ਆ ਰਿਹਾ, ਕਿਸੇ ਨਾਲ ਵੀ ਧੱਕਾ ਨਹੀਂ ਹੋਣਾ ਚਾਹੀਦਾ, ਚਾਹੇ ਪਰਮਜੀਤ ਸਿੰਘ ਆ, ਚਾਹੇ ਬਿਮਲਾ ਦੇਵੀ ਆ, ਕੋਈ ਵੀ ਆ, ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਤੇ ਸਰ, ਹੁਣ ਮੰਗ ਕੀ ਹੈ ਤੁਹਾਡੀ ਪੁ-
ਮੰਗ ਇਹੀ ਆ ਜੀ, ਜੇ ਪਰਮਜੀਤ ਸਿੰਘ ਨੇ ਇਹ ਸ਼ਬਦ ਵਰਤੇ ਆ, ਘੋਖ ਕਰਕੇ ਉਹ ਤੇ ਪਰਚਾ ਕੀਤਾ ਜਾਵੇ, ਨਹੀਂ ਤਾਂ ਪਰਚਾ ਰੱਦ ਕਰਕੇ ਜੋ ਬਣਦੀ ਕਾਰਵਾਈ ਆ ਉਹਨਾਂ ਤੇ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਆਮ ਆਦਮੀ ਪਾਰਟੀ ਵਾਈਸ ਕੋਆਰਡੀਨੇਟਰ ਚੱਬੇ।
ਠੀਕ ਹੈ, ਤੇ ਇਹ ਜਿਹੜਾ ਪਿਛਲੇ ਦਿਨੀ ਵਿਵਾਦ ਛਿੜਿਆ ਬਾੜੀਆਂ ਕਲਾਂ ਦਾ, ਉਹਨੂੰ ਕਿੱਦਾਂ ਦੇਖਦੇ ਹੋ ਜੀ ਤੁਸੀਂ?
ਉਹ ਇਸ ਤਰ੍ਹਾਂ ਜੀ ਜਿਹੜਾ ਵਿਵਾਦ ਹੈ, ਇਹ ਜਿਹੜੇ ਨਵੇਂ ਸਰਪੰਚ ਬਣੇ ਆ ਮਨਜੀਤ ਕੌਰ ਜੀ, ਅਸਲ ਤਾਂ ਕੰਮ ਜਿਹੜਾ ਇਹ ਲੰਬੜਦਾਰੀ ਦਾ ਚੱਕਰ ਉੱਥੋਂ ਚੱਲਦਾ ਆਇਆ, ਇਹ ਰੰਜਿਸ਼ ਹੋਈ ਆ।
ਜੀ। ਜੀ। ਅੱਛਾ ਅੱਛਾ ਜੀ।
ਉਸ ਲੰਬੜਦਾਰੀ ਰੰਜਿਸ਼ ਦੇ ਵਿੱਚ ਆਪਣੇ ਬਦਲੇ ਲੈ ਰਹੇ, ਪਰ ਇਹ ਚੰਗਾ ਨਹੀਂ ਹੈ। ਪਿੰਡ ਦੇ ਵਿੱਚ ਏਦਾਂ ਕੰਮ ਕਰਨਾ ਖਰਾ ਨਹੀਂ ਹੈ।
ਹੂੰ।
ਮੈਂ ਤਕਰੀਬਨ ਤੀਹ ਸਾਲ ਤੋਂ ਮੈਂ ਬਾਬੇ ਬਾਲਕ ਨਾਥ ਦਾ ਪ੍ਰਧਾਨ, ਫਿਰ ਕ੍ਰਿਸ਼ੀ ਲੀਲਾ ਕਮੇਟੀ ਦਾ ਮੈਂ ਵਾਈਸ ਚੇਅਰਮੈਨ, ਸਰਪੰਚ ਜੀ ਦੇ ਪ੍ਰਧਾਨ।
ਜੀ। ਹਾਂਜੀ।
ਇਹ ਜਿਹੜਾ ਵੀ ਇਹਨਾਂ ਦੀ ਪਿਛਲੇ ਵੀਹ ਸਾਲ ਤੋਂ, ਇਹ ਤਿੰਨ ਸਾਲ ਤੋਂ ਲਗਾਤਾਰ ਬਣਦੇ ਆ ਰਹੇ ਆ। ਅਸੀਂ ਇਹਨਾਂ ਨੂੰ ਕਿੱਦਾਂ ਮਾੜਾ ਕਹਿ ਦਈਏ? ਦੂਸਰੀ ਗੱਲ ਇਹ ਆ ਕਿ ਇਹ ਜਿਹੜੀ ਆਪਣੇ ਕਹਿੰਦੇ ਆ ਨਾ, ਮਤਲਬ ਵੀ ਆ ਸ਼ਬਦ ਵਰਤੇ ਆ, ਮੈਂ ਖੁਦ ਐਸਸੀ ਕੈਟਾਗਰੀ ਨਾਲ ਸੰਬੰਧਿਤ, ਇਸ ਕਰਕੇ ਮੈਂ ਇਹ ਨਹੀਂ ਚਾਹੁੰਦਾ ਕਿ ਜਿਹੜਾ ਇਹਨਾਂ ਨੇ ਇਹ ਕੰਮ ਕੀਤਾ ਚੰਗਾ ਨਹੀਂ ਕੀਤਾ। ਦੇਖੋ, ਇੱਕ ਬੰਦੇ ਦੇ ਆਪਾਂ ਕਹਿ ਦਈਏ ਇਲਜ਼ਾਮ ਲਾ ਦਈਏ, ਜਗ੍ਹਾ ਦੇ ਉਹ ਜਗ੍ਹਾ ਸੀਗੀ ਆਪਣੇ, ਉਹਦੇ ਵਿੱਚ ਇਹਨਾਂ ਨੂੰ ਆਪਣੇ ਦੂਜਾ ਬਣਾਇਆ ਪਰਮਿਸ਼ਨ ਨੂੰ ਇਹਨਾਂ ਦੇ ਬੰਦਿਆਂ ਪਾਵਰ ਆਫ ਅਟਾਰਨੀ ਦਿੱਤੀ ਹੋਵੇ, ਉਹ ਆਪਣੀ ਜਗ੍ਹਾ ਸਹੀ ਆ। ਜੇ ਜਗ੍ਹਾ ਪੰਚਾਇਤ ਦੀ ਨਿਕਲਦੀ ਹੈ, ਜਦ ਇਹਨਾਂ ਨੇ ਕਹਿ ਦਿੱਤਾ, ਇਹ ਆਪਣੇ ਅਫਸਰ ਆਏ ਆ, ਮਿਹਨਤੀ ਕਰ ਗਏ ਆ ਵੀ ਜਗ੍ਹਾ ਇਹਨੂੰ ਨਹੀਂ ਨਿਕਲ, ਉਹਨਾਂ ਨੇ ਪੁੱਛਿਆ ਸੀ ਕਿ ਮਾੜੀ ਜਿਹੀ ਪੁੱਛਣ ਦੇ ਉੱਪਰ ਹੀ ਪਰ ਜਿਹਨੇ ਨੇ ਕਿਹਾ ਵੀ ਹੁਣ ਅਸੀਂ ਪਾ ਲਈਏ, ਤੋ ਸਰਪੰਚ ਸਾਹਿਬ ਕਹਿੰਦੇ ਵੀ ਜਾਣਾ ਹੁਣ ਨੌਕਰੀ ਕਿੱਦਾਂ ਮੈਂ ਇਹ ਕਿੱਦਾਂ ਪਵਾ ਦਿਆਂ। ਅਸਲ ਗੱਲ ਇੱਥੋਂ ਵੱਧ ਗਈ ਆ। ਤੇ ਦੂਜਾ ਜਿਹੜੀ ਆ ਜਾਤੀ ਸੋ ਕੋਈ ਨਹੀਂ ਵਰਤਿਆ, ਇਹ ਸਿਰਫ ਲੰਬੜਦਾਰੀ ਦੇ ਚੱਕਰ ਹੀ ਆ। ਲੰਬੜਦਾਰੀ ਮਿਲ ਗਈ ਸਾਨੂੰ। ਇਹ ਜਿਹੜੀ ਮੌਜੂਦਾ ਸਰਪੰਚ ਆ, ਇਹ ਚਾਹੁੰਦੀ ਸੀ ਬੇਦੀ ਹਰਪ੍ਰੀਤ ਨੂੰ, ਹਾਲੇ ਕਿ ਇੰਨੀ ਮਾਇਨੇ ਵੀ ਕਰਦੇ ਉਹ ਪਿੰਡ ਦੇ ਵਿੱਚ।
ਉਹਨਾਂ ਦੇ ਟਰੈਕਟਰ ਦੀ ਮਾਈਨਿੰਗ ਦੀਆਂ, ਉਹਨਾਂ ਦੇ ਟਰੈਕਟਰ ਦੀਆਂ ਸਾਡੇ ਕੋਲ ਵੀਡੀਓ ਵੀ ਹੈ ਜੀ।
ਸੋ ਮੇਰੇ ਕਹਿਣ ਦਾ ਭਾਵ ਇਹ ਆ ਜੀ, ਮੈਂ ਸਾਂਝਾ ਬੰਦਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਇਹ ਜਿਹੜਾ ਕੰਮ ਕਰ ਰਹੇ ਸਾਡੇ ਸਰਪੰਚ ਸਾਹਿਬ, ਇਹ ਪਿੰਡ ਦੇ ਵਿੱਚ ਹੈਗੀ ਧੜੇਬਾਜ਼ੀ ਫੈਲਦੀ ਹੈ, ਇਹਦੇ ਨਾਲ ਕੱਲ੍ਹ ਨੂੰ ਖਤਰਾ ਪੈਦਾ ਹੋ ਸਕਦਾ। ਆਪਾਂ ਇਹ ਚਾਹੁੰਦੇ ਕਿ ਇਹ ਪਿੰਡ 'ਚ ਠੀਕ ਹੈ, ਪਿੰਡ 'ਚ ਵਿਕਾਸ ਕਰੇ ਤਾਂ ਕੋਈ ਇਹੀ ਗੱਲ ਨਹੀਂ ਹੈਗੀ, ਆਪਾਂ ਨਾਲ ਉਹਨਾਂ ਦੇ, ਪਰ ਆਹ ਜਿਹੜਾ ਕੰਮ ਕੀਤਾ ਇਹਨਾਂ ਪਰਚੇ ਦਾ, ਇਹ ਬਹੁਤ ਨਜਾਇਜ਼ ਕੀਤਾ ਜੀ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।